ਗੋਦੀ ਚੱਕ ਲੈ।
ਨਹੀਂ, ਮੈਨੂੰ ਭਰਾਵਾ ਰੋ ਲੈਂਦੇ, ਮੇਰਾ ਵੀ ਦਿਲ ਕਰਦਾ ਜਨਾਨੀ ਮਗਰ ਪਾਸ ਲੈ ਕੇ।
ਨਹੀਂ ਗੁੱਡੀ, ਮੇਰੀ ਗੱਲ ਸੁਣ, ਆਉਣ ਵਾਲਾ ਤੇਰਾ ਵੀ ਜਨਮ ਦਿਨ ਆ, ਤੈਨੂੰ ਦੇਖਦੇ ਆ ਕੀ ਪਾਉਂਦਾ ਤੇਰਾ ਲਾ।
ਭੈਣ ਦਾ ਕੰਨ ਤੱਤਾ ਹੋ ਗਿਆ, ਦੌੜੀ ਆਈ। ਆਹ ਤਾਂ ਕਹਾਵਤ ਸੱਚੀ ਉਹ ਬਣ ਗਈ, ਭੈਣ ਦਾ ਕੰਨ ਵੀ ਤੱਤਾ ਹੋਇਆ ਗੁੱਡੀ ਦਾ। ਉਹ ਪੁੰਡੀ, ਉਹ ਮੇਰੀ ਗੱਲ ਸੁਣ, ਜਿਹੜਾ ਸੂਟ ਉਹ ਨਹੀਂ ਪਾਇਆ ਤੂੰ ਵੀ ਪਾ ਲਈ। ਬਾਲਾ ਤੇਲ ਦੇ, ਤੇਲ ਦੇਗਾ ਚਮੇਲੀ ਦਾ। ਭੂਆ ਨੇ ਸਰੋਂ ਦਾ ਪੀਪੇ ਦੇ ਤੇਲ ਚ ਦਿੱਤਾ ਸੀ ਸਰ। ਓਏ ਹਾਂ ਓਏ, ਸਰੋਂ ਦੇ ਪੀਪੇ ਚ ਸਰ ਦਿੱਤਾ ਸੀ। ਚੱਲ ਹੁਣ ਨਹੀਂ, ਉਧਰ ਦਾ ਕੀ ਮਤਲਬ ਆ? ਸਰੋਂ ਦੇ ਪੀਪੇ 'ਚ ਦਿੱਤਾ ਤੇਲ।
ਮੇਰੀ ਗੱਲ ਸੁਣ ਕੁੜੇ, ਗੋਪੀ ਵੀ ਆਇਆ, ਗੋਪੀ ਵੀ ਇੰਸਟਾਗ੍ਰਾਮ ਵਾਲੇ ਗੋਪੀ ਕਿੱਥੇ ਆ?
ਹਾਂਜੀ।
ਇਹ ਆ ਖੜਾ ਆ। ਨਹੀਂ, ਮੈਨੂੰ ਤਾਂ ਦੀਦਾ ਨਹੀਂ ਹੈਗਾ।
ਆ ਦੇ ਨੀ, ਆ ਦੇ ਕੰਜਰੀਏ, ਆ ਦੇ।
ਮਰ ਗਈ।
ਆ ਦੇ।
ਨੀ ਗੋਪੀ ਮੁੰਡੇ ਦੇ ਮਕਾਨ
ਦਾਰੂ ਪੀਣ ਦੇ ਜਵਾਨ,
ਗੋਪੀ ਮੁੰਡੇ ਦੇ ਮਕਾਨ
ਦਾਰੂ ਪੀਣ ਦੇ ਜਵਾਨ,
ਬੱਕਰਾ ਬੋਲੂਗਾ ਸ਼ਾਵਾ, ਬੱਕਰਾ ਬੋਲੂਗਾ, ਬੋਲੂਗਾ ਵੇ ਬੋਲੂਗਾ,
ਸ਼ਾਵਾ ਬੱਕਰਾ ਬੋਲੂਗਾ,
ਬੋਲੂਗਾ ਵੇ ਬੋਲੂਗਾ। ਗੱਲ ਸੁਣ, ਮੱਝ ਪਰ ਚੜ ਜਾਂਦਾ ਆ।
ਨੀ ਅੱਛਾ
ਜੀ, ਇਹ ਗੋਹਾ ਸਿੱਟਣ ਲੱਗ ਪੈਂਦਾ ਆ।
ਨੀ ਮੇਰੀ ਗੱਲ ਸੁਣ ਨੀ ਹੋਰ ਗੱਲ ਸੁਣ।
ਕੁਛ ਕਰਨ ਲੱਗ ਪੈਂਦਾ ਨੀ ਤਾਂ ਮੰਨਾ ਜੇ ਤੂੰ ਅੱਜ ਇਹਨੂੰ ਆਪਣੇ ਨਾਲ ਭੰਗੜਾ ਪਵਾ।
ਨੀ ਮੇਰੀ ਤਾਂ ਗੱਲ ਸੁਣ ਲਾ।
ਨੀ ਹਾਂ।
ਸਾਡੇ ਨਾਲ ਕਾਹਦੇ ਨਾਲ ਪਾਊਗਾ? ਈਸ਼ੂ ਨੇ ਇਹਨੇ ਪਾ ਲਿਆ।
ਨੀ ਆਹੋ।
ਆਹੋ, ਨੀ ਮੱਝ ਨੂੰ ਇਹ ਏਸੀ ਵਾਲੇ ਰੂਮ ਚ ਲੈ ਗਿਆ, ਏਸੀ ਵਾਲੇ ਰੂਮ ਦੇ ਵਿੱਚ।
ਸਹੀ ਗੱਲ ਆ।
ਤੈਨੂੰ ਪਤਾ ਫਿਰ ਮੇਰੀ ਸੱਸ ਕਿਹੜਾ
ਨੀ ਅੜ ਜਾ, ਅੜ ਜਾ, ਅੜ ਜਾ।
ਨੀ ਮੇਰੀ ਗੱਲ ਸੁਣ ਲਾ।
ਨੀ ਬਸ ਕਰ ਨੀ।
ਮੇਰੀ ਸੱਸ ਪਤਾ ਘੱਟ ਸੀਗੀ ਕਿਤੇ, ਤੇਰਾ ਬੋਲਦੀ ਇਹਨੂੰ ਇਹਨਾਂ ਨੂੰ ਤਲਦਾ ਬਹੁਤ ਲਹੂ ਪੀਂਦਾ ਉਹਦੇ। ਆਹੋ, ਨੀ ਅੜ ਜਾ, ਅੜ ਜਾ, ਅੜ ਜਾ।
ਗੋਪੀ ਨੂੰ ਮੁੱਛਾਂ ਤੇ, ਗੋਪੀ ਨੂੰ ਮੁੱਛਾਂ ਤੇ ਛਾਲ ਮਾਰ ਕੇ ਚੜਦਾ, ਗੋਪੀ ਨੂੰ ਮੁੱਛਾਂ ਤੇ ਛਾਲ ਮਾਰ ਕੇ ਚੜਦਾ।
ਮੇਰੀ ਗੱਲ ਸੁਣ, ਆ ਬਣਾ ਦੇ ਸੋਨੇ ਕਿਨਾਰੇ ਤਾਂ ਨੀ ਇਹਨੂੰ ਨੀ ਖਿੱਚਦੀ, ਗੋਪੀ ਨੂੰ ਖਿੱਚ।
ਦੰਦਾਂ ਦੇ ਵਿੱਚ ਇੱਕ ਬਈ ਕਿਨਾਰੇ। ਆਪ ਦਾ ਸੰਗਿਆਰੇ ਕੋਲੋਂ ਨੱਤੀਆਂ ਕਰਾ ਲੀਆਂ,
ਆਪ ਦਾ ਸੰਗਿਆਰੇ ਕੋਲੋਂ ਨੱਤੀਆਂ ਕਰਾ ਲਈਆਂ,
ਮੈਨੂੰ ਵੀ ਕਰਾ ਦੇ ਗਾਨੀ ਮੁੰਡਿਆ,
ਮੈਨੂੰ ਵੀ ਕਰਾ ਦੇ ਗਾਨੀ ਮੁੰਡਿਆ,
ਵੇ ਤੂੰ ਬਣ ਜਾ ਦਿਲਾਂ ਦਾ ਜਾਨੀ ਮੁੰਡਿਆ, ਵੇ ਤੂੰ ਬਣ ਜਾ ਦਿਲਾਂ ਦਾ ਜਾਨੀ ਮੁੰਡਿਆ, ਵੇ ਤੂੰ ਬਣ ਜਾ ਦਿਲਾਂ ਦਾ।
ਹੋਰ ਸੁਣ ਲੈ ਨੀ, ਮੇਰੀ ਗੱਲ ਸੁਣ ਲੈ, ਹੁਣ ਮੈਨੂੰ ਪਾ ਲੈਣ ਦੇ ਤੂੰ ਪਾ ਲੈ। ਨੀ ਮੇਰੀ ਗੱਲ ਸੁਣ ਲੈ, ਗੋਪੀ ਨੇ
ਤੜਕੇ ਉੱਠ ਕੇ ਨਾਇਕ ਕਰੋ, ਤੜਕੇ ਉੱਠ ਕੇ ਨਹਾਇਆ ਕਰੋ, ਰੰਨਾਂ ਵਾਲਿਆਂ ਦੇ ਪੈਰੀ ਹੱਥ ਲਾਇਆ ਕਰੋ।
ਗੋਪੀ ਨੱਚ ਦੇ, ਨੱਚ ਦੇ।
ਵਾਲਿਆਂ ਦੇ ਪੈਰੀ ਹੱਥ ਲਾਇਆ ਕਰੋ, ਰੰਨਾਂ ਵਾਲਿਆਂ ਦੇ ਪੈਰੀ ਹੱਥ।
ਨਹੀਂ, ਮੇਰੀ ਗੱਲ ਸੁਣ ਲਾ ਫੇ, ਤੂੰ ਕਹੀ ਉਹਨੇ ਪੈਰੀ ਹੱਥ ਲਾਇਆ ਵੇ, ਗੋਪੀ ਕਿਹੜਾ ਘੱਟ ਵਾ ਫੇ, ਮੇਰਾ ਭਰਾ ਆ ਇਹ।
ਅੱਛਾ।
ਆਹੋ, ਗੋਪੀ ਕਿਹੜਾ ਘੱਟ ਵਾ? ਗੋਪੀ ਪਤਾ ਕੀ ਕਹਿੰਦਾ?
ਕੀ ਕਹਿੰਦਾ?
ਛੜਾ ਛੜਾ ਨਾ ਕਰਿਆ ਕਰਨੀ।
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 ਇੱਕ ਦਿਨ ਐਸਾ ਆਊਗਾ,
ਇੱਕ ਦਿਨ ਐਸਾ ਆਊਗਾ, ਰੰਨਾਂ ਵਾਲੇ ਭੁੱਖੇ ਮਰਨਗੇ,
ਛੜਾ ਪਰੌਂਠੇ ਖਾਊਗਾ।
ਰੰਨਾਂ ਵਾਲੇ ਭੁੱਖੇ ਮਰਨਗੇ, ਗੋਪੀ ਪਰੌਂਠੇ ਖਾਊਗਾ। ਮਰਨਗੇ, ਗੋਪੀ ਪਰੌਂਠੇ ਖਾਊਗਾ।
ਗੋਪੀ ਮੁੰਡੇ ਦੇ ਮਕਾਨ,
ਦਾਰੂ ਪੀਣਗੇ ਜਵਾਨ।
ਗੋਪੀ ਮੁੰਡੇ ਦੇ ਮਕਾਨ,
ਦਾਰੂ ਪੀਣਗੇ ਜਵਾਨ।
ਬੱਕਰਾ ਬੋਲੂਗਾ,
ਸ਼ਾਬਾ ਬੱਕਰਾ ਬੋਲੂਗਾ, ਸ਼ਾਬਾ ਬੱਕਰਾ ਬੋਲੂਗਾ। ਚਲੋ
ਤੜਾਈ ਵਿੰਗ ਚੜਾਈ ਵੰਗ ਤੜਾਈ।
ਪਿੰਗ ਚੜਾਈ ਬੰਗ ਤੜਾਈ।
ਤੇਰੀ ਗੱਲ ਤਾਂ ਤੁਸੀਂ ਇੰਸਟਾ ਤੇ ਪਾ ਦਿਓ, ਮੈਂ ਤੁਹਾਨੂੰ ਫੋਲੋ ਕਰਦੀ ਹਾਂ। ਠੀਕ ਹੈ ਜੀ। ਨੀ ਪੀਂਘ ਚੜਾਈ ਵੰਗ ਤੜਾਈ।
ਪਿੰਗ ਚੜਾਈ ਬੰਗ ਤੜਾਈ।
ਜੋੜਾ ਟੁੱਟ ਗਿਆ ਬੰਗਾਂ ਦਾ।
ਜੋੜਾ ਟੁੱਟ ਗਿਆ ਬੰਗਾਂ ਦਾ।
ਮੈਂ ਆਸ਼ਕ ਹੋ ਗਈ ਵੇ ਗੋਪੀਆ ਪੀੜ ਦੇਖ ਤੇਰੇ ਦੰਦਾਂ ਦਾ। ਮੈਂ ਗੋਪੀਆ ਪੀੜ ਦੇਖ ਤੇਰੇ ਦੰਦਾਂ ਦਾ।
ਆਸ਼ਕ ਹੋ ਗਈ ਵੇ ਹੋਰ ਸੁਣ ਲਾ।
ਨੀ ਮੈਨੂੰ ਇਹਦਾ ਉਹ ਡਾਇਲੌਗ ਬਹੁਤ ਸੋਹਣਾ ਲੱਗਦਾ।
ਨੀ ਕਿਹੜਾ ਲੈ ਤਾਂ ਸ਼ੀਸ਼ੇ ਵਾਂਗੂ ਚਮਕੇ ਮੰਨੀਆਂ,
ਸ਼ੀਸ਼ੇ ਵਾਂਗੂ ਚਮਕੇ ਮੰਨੀਆਂ।
ਸ਼ੀਸ਼ੇ ਵਾਂਗੂ ਚਮਕੇ ਗੱਭਰੂਆ,
ਸ਼ੀਸ਼ੇ ਵਾਂਗੂ ਚਮਕੇ ਗੱਭਰੂਆ।
ਕੀਨਾ ਦੱਸਦੇ ਤੇਰਾ ਵੇ ਦੰਦ ਕੌਡੀਆਂ ਬੁੱਲ ਪਤਾਸੇ।
ਮਨੀ ਓਏ ਓਏ, ਨਾਲ ਹੋ ਜਾ।
ਕੌਡੀਆਂ ਬੁੱਲ ਪਤਾਸੇ, ਜਿਹਾ ਚਿਹਰਾ ਢੋਲ ਗਿਆ ਮਨ ਮੇਰਾ।
ਨਾਲ ਹੋ ਜਾ ਜਰਾ।
ਗੋਪੀ ਚੱਕ ਲਸਣ ਕਿਆ ਕੀਤੀਆਂ, ਗੋਪੀ ਚੱਕ ਲਸਣ ਕਿਆ ਕੀਤੀਆਂ, ਗੋਪੀ ਦੇ ਤਾਂ ਪੈਰ ਥੱਕ ਗਏ, ਗੋਪੀ ਚੱਕ ਲਸਣ।
ਇਹ ਪਤਾ ਕਹਿੰਦਾ ਮੈਂ
ਨੀ ਦੌਣਾ ਦੌਣਾ ਦੌਣਾ, ਮੈਂ ਕਿਹਾ ਦੌਣਾ ਦੌਣਾ ਦੌਣਾ।
ਨਹੀਂ ਦੌਣਾ ਦੌਣਾ ਦੌਣਾ। ਨਹੀਂ ਦੌਣਾ।
ਤੇਰੀਆਂ ਮੁੱਛਾਂ ਤੇ, ਤੇਰੀਆਂ ਮੁੱਛਾਂ ਤੇ
ਬੰਬੂ ਕੱਟ ਚਲਾਉਣਾ ਤੇਰੀਆਂ ਮੁੱਛਾਂ ਤੇ।
ਬੰਬੂ ਕਾਨ ਚਲਾਉਣਾ ਤੇਰੀਆਂ ਮੁੱਛਾਂ ਤੇ।
ਗੋਪੀ ਨੱਚ।
ਮੇਰੀ ਗੱਲ ਸੁਣ, ਇੰਨੀਆਂ ਬੋਲੀਆਂ ਪਾ ਕੇ ਪੈਸਾ ਨਾ ਵਾਰਦਾ, ਧੇਲਾ ਨਾ ਵਾਰਦਾ, ਪੈਸਾ ਨਾ ਵਾਰਦਾ, ਧੇਲਾ ਨਾ ਵਾਰਦਾ। ਨੀ ਗੋਪੀ ਬੜਾ ਕੰਜੂਸ, ਗੋਪੀ ਬੜਾ ਕੰਜੂਸ, ਗੱਲਾਂ ਬਾਤਾਂ ਨਾ ਸਾਰਦਾ। ਗੋਪੀ ਬੜਾ ਕੰਜੂਸ, ਗੱਲਾਂ ਬਾਤਾਂ ਨਾ ਸਾਰਦਾ। ਗੋਪੀ ਬੜਾ ਕੰਜੂਸ, ਗੱਲਾਂ ਬਾਤਾਂ ਨਾ ਸਾਰਦਾ।
ਮੇਰੀ ਗੱਲ ਸੁਣ ਲੈ, ਸਾਡੇ ਨਾਲ ਏਦੇ ਪਾਈ ਜਾਂਦਾ, ਇਸ ਨੂੰ ਐ ਘਮਾਉਂਦਾ ਸੀ।
ਨੀ ਹਾਂ। ਲੈ ਤਾਂ ਨੀ ਉਹ
ਕਹੀਂ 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 ਕਹੀਂ।
ਨੀ ਮੈਨੂੰ ਮੋਟੀ ਨੂੰ ਘੁਮਾ ਲਵੇ, ਨੀ ਮੈਨੂੰ ਮੋਟੀ ਨੂੰ ਘੁਮਾ ਲਵੇ।
ਨੀ ਢਾਈਆਂ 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 ਢਾਈਆਂ
ਪਤਾਸੇ। ਨੀ ਢਾਈਆਂ ਢਾਈਆਂ ਢਾਈਆਂ।
ਨੀ ਕਰ ਸਰਦਾਰਾਂ ਦੇ, ਰੱਬ ਨੇ ਰੌਣਕਾਂ ਲਾਈਆਂ ਕਰ ਸਰਦਾਰਾਂ ਦੇ, ਰੱਬ ਨੇ ਰੌਣਕਾਂ ਲਾਈਆਂ ਕਰ ਸਰਦਾਰਾਂ ਦੇ, ਕਰ ਸਰਦਾਰਾਂ ਦੇ। ਢਾਈਆਂ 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 ਏ ਢਾਈਆਂ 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 ਕਰ ਸਰਦਾਰਾਂ ਦੇ, ਕਰ ਸਰਦਾਰਾਂ ਦੇ, ਲਾਗੀ ਦੇਣ ਵਧਾਈਆਂ ਕਰ ਸਰਦਾਰਾਂ ਦੇ, ਲਾਗੀ ਦੇਣ ਵਧਾਈਆਂ ਕਰ ਸਰਦਾਰਾਂ ਦੇ।
ਆ ਉਹ ਬੰਦੇ ਬੈਠੇ ਆ ਜਿਹੜੇ ਬੈਂਕ ਸੱਦੇ ਬੁਲਾਏ ਹੁੰਦੇ ਆ, ਪਰੇ ਜੇ ਨੂੰ ਹੋ ਗਏ।
ਕੀ ਚਾਚਾ ਤੇਰੇ ਆਈਏ ਜਾਈਏ, ਕੀ ਚਾਚਾ ਤੇਰੇ ਆਈਏ ਜਾਈਏ, ਕੀ ਚਾਚਾ ਤੇਰੇ ਆਈਏ ਜਾਈਏ, ਕੀ ਚਾਚਾ ਤੇਰੇ ਆਈਏ ਜਾਈਏ।
ਮਾਸੀ, ਬੱਸਾਂ 'ਚ ਤਾਂ ਲੁੱਟ ਖੋਹ ਹੋਣ ਲੱਗ ਪਈ ਹੁਣ।
ਲੈ ਸਾਡੇ ਤਾਂ ਉੱਥੇ ਬਹੁਤ ਬਾਲੀਆਂ ਲਾ ਲਈਆਂ ਚਾਂਤੂ ਦੀ ਵਿਚਾਰੀ ਦੀਆਂ।
ਚਾਂਤੂ ਦੀਆਂ?
ਆਹੋ।
ਤੇ ਗੌਰ ਨਾਲ ਚੋਰ ਨਹੀਂ ਫੜ ਹੋਇਆ?
ਬਾਲੀਆਂ ਲਾ ਲਈਆਂ। ਚੋਰ ਨਹੀਂ ਫੜ ਹੋਏ।
ਇੱਕ ਤਾਂ ਤੇਰਾ ਭਰਾ ਵੀ ਆਇਆ ਸੀ ਉੱਥੇ।
ਸ਼ੁਕਰ ਕਰ ਨਹੀਂ ਫੜ ਹੋਇਆ, ਉਹ ਤੇਰੇ ਸਿਰ ਬਰਿਆਈ ਆ ਜਾਂਦੇ।
ਭਰਾ ਦੇ ਸਿਰ ਕੀ ਵਿਚਾਰੇ ਦੇ ਉਹਦਾ ਸਾਰਾ ਦਿਨ।
ਮੈਂ ਤਾਂ ਉਹਦਾ ਨਾਂ ਲਿਆ ਹੀ ਨਹੀਂ।
ਲੈ।
ਮੈਂ ਤਾਂ ਇਹ ਕਿਹਾ ਸ਼ੁਕਰ ਕਰ ਚੋਰ ਨਹੀਂ ਫੜ ਹੋਇਆ, ਤੇਰੇ ਸਿਰ ਬਰਿਆਈ ਆ ਜਾਂਦੀ।
ਕਿ ਸਾਡਾ ਭਰਾ ਕਿਤੇ ਚੋਰੀਆਂ ਕਰਦਾ।
ਮੈਂ ਕਿਹਾ
ਉਹ ਆ ਕੀ ਉਹ
ਉਹ ਹਰ ਜਾ ਹਰਾਮਜ਼ਾਦੇ ਆ।
ਆਹ ਕਿਸੇ ਗੱਡੀ ਤੇ ਬ੍ਰੇਕਾਂ ਆਈਆਂ ਨੇ।
ਉਹ ਦੇਖਿਆ, ਤਾਂ ਹੀ ਮੈਂ ਟਾਈਮ ਨਾਲ ਆਉਣਾ।
ਹੋਰ ਕੀ।
ਤਾਂ ਹੀ ਮੈਂ ਟਾਈਮ
ਹੋਰ ਉਹ ਦੇਖਦਾ
ਮਨੀ ਮਨੀ, ਪਿੱਛੇ ਗੱਡੀਆਂ ਅਕਲ।
ਰਾਮ ਉਹ ਪਿੱਛੇ ਗੱਡੀਆਂ ਆ।
ਉਹ ਲੈ। ਇਹ ਆ, ਹੌਲੀ ਉਹਦਾ ਅੰਦਰ ਹਿਲਦਾ ਸਾਰਾ, ਐਡਾ ਢਿੱਡ ਜਿਹੜਾ ਪੁੱਤਾਂ ਵਾਂਗੂ ਪਾਲਿਆ ਆ, ਉਹਦਾ ਗੁਲਗੁਲ ਗੁਲ ਕਰਦਾ, ਗੁਲਗੁਲ।
ਜੇ ਤੇ ਹੁਣ ਬ੍ਰੇਕ
ਮਾਸੀ ਤੈਨੂੰ ਬਾਬਾ ਹਾਂ, ਬੱਟ ਕੇ ਮਾਰੇ।
ਉਹਦੇ ਪਿੱਛੇ ਦੇਖ ਲੈ ਜਾ ਕੇ।
ਮਾਰਦਾ ਪਿੱਛੇ।
ਹਾਂ, ਇੰਨਾ ਥੋੜਾ ਅਗਲਾ ਉੱਤਰ ਕੇ ਚਪੇੜਾ ਮਾਰੂ, ਸਿਆਣੀ ਬਿਆਣੀ ਦੇ ਵੀ ਨਾਲ ਮਰਾਊ। ਤੂੰ ਤਾਂ ਖਾਊਂਗਾ ਖਾਊਂਗਾ। ਪੁਲਿਸ ਮਾਸੀ, ਪੁਲਿਸ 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 ਹੋਂਦੇ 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 ਲੋਕ ਜਾ ਮਾਸੀ।
ਪੁਲਿਸ ਵਾਲਾ, ਮੈਂ ਕੋਈ ਚਿੱਟਾ ਵੇਚਦੀ ਆ? ਆਖੇ ਲੁਕ ਜਾ ਮਾਸੀ, ਮੈਂ ਮੈਂ ਚਿੱਟਾ ਵੇਚਦੀ ਆ।
ਉਹ ਗੱਡੀ ਪਿੱਛੇ ਨੂੰ ਕਿੱਦਾਂ ਹੋਈ ਸਾਲੀ, ਬੱਸ ਮੋਰ ਨੂੰ ਗਈ।
ਹਾਂ, ਮੇਰਾ ਤਾਂ ਢਿੱਡ ਦੁਖਣ ਲੱਗ।
ਨਹੀਂ, ਮੇਰੀ ਗੱਲ ਸੁਣ ਮਾਸੀ।
ਹਾਂ।
ਹੁਣ ਭੈਣ ਤੇ ਦਸ ਹਜ਼ਾਰ ਤੂੰ ਲਾਉਣਾ ਅੱਜ।
ਮੈਂ ਲਾ ਦੂੰਗੀ।
ਆ ਜਵਾਨ ਆ।
ਆਹੋ, ਜਵਾਨ।
ਇਹ ਜਵਾਨ ਗੁੱਡੀ ਦੀ ਆ।
ਲੈ ਕੇ ਆਈ ਆ?
ਹਾਂ।
ਲੈ ਕੇ ਆਈ ਆ?
ਕੰਨ ਦੇ
ਕੰਨਾਂ 'ਚ ਹੈੱਡਫੋਨ ਲਾਤੀ।
ਮਾਸੀ ਲੈ ਕੇ ਵੀ ਆਈ ਆ, ਮੋਹਨ ਨੇ ਦੇ ਕੇ ਵੀ ਭੇਜਿਆ।
ਕਾਟ ਚਲਾ ਦੂੰਗੀ।
ਕਾਰਡ ਹੈਗਾ?
ਆ ਗੁੱਡੀ ਦੀ ਜਵਾਨ ਰੱਖ ਤੇ ਹੱਥ, ਉਹ ਪੱਕੀ ਜਵਾਨ ਦੇ।
ਉਹ ਮੈਂ ਮੇਰੇ ਮਨੀ ਕੋਲ ਹੈਗਾ ਕਾਰਡ।
ਬਸ ਬਸ, ਲੈ ਲਿਆ ਗੁੱਡੀ ਤੋਂ ਪਿਆਰ।
ਉਹ ਨਹੀਂ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਉਦਣ ਦੇ ਠੱਗੀ ਜਾਂਦੇ ਅੰਮਾ।
ਤੇ ਮਾਸੀ ਤੂੰ ਨਾਲ ਕੀ ਕਰਨ ਚੱਲੀ ਆ?
ਦੇਖ ਪੱਚੀ ਹਜ਼ਾਰ ਦਾ ਤੇਰੀ ਭੈਣ ਨੂੰ ਮੈਂ ਦੇਖ ਕੀ ਲੈ ਕੇ ਦਿੱਤਾ।
ਕੀ ਲੈ ਕੇ ਦਿੱਤਾ?
ਪੁੱਛ ਉਹਨੂੰ, ਪੁੱਛ ਜਨਮ ਦਿਨ ਤੇ
ਮੈਂ ਉਹ ਮੈਨੂੰ ਪਤਾ ਪੱਚੀ ਦਾ ਮੈਨੂੰ ਬਣਿਆ ਹੋਣਾ ਬਾਬਾ, ਏਦਾਂ ਹੀ ਬਣਿਆ।
ਆਹ ਆ
ਵੜ ਕੇ ਗੱਲ ਸੁਣ।
ਨਹੀਂ ਕਦੀ ਨਹੀਂ ਗੁੱਡੀ, ਮੇਰੀ ਗੱਲ ਸੁਣ, ਆਉਣ ਵਾਲਾ ਤੇਰਾ ਵੀ ਜਨਮ ਦਿਨ ਆ, ਤੈਨੂੰ ਦੇਖਦੇ ਆ ਕੀ ਪਾਉਂਦਾ ਤੇਰਾ ਲਾਡਲਾ ਇਹ।
ਆ। ਹਾਂ,
ਤੇਰਾ ਵੀ ਆਉਣ ਵਾਲਾ ਕਿੱਦਾਂ ਤੇਰਾ ਅੱਧਾ
ਮੈਨੂੰ ਕੀ ਪਤਾ, ਮੈਨੂੰ ਕਿਹਨ ਪਾਉਣ, ਮੇਰੇ ਤਾਂ ਸੁੱਤੇ।
ਦਸ ਸਲੈਪ
ਅੱਧਾ ਪਤਾ ਹੀ ਹੋਣਾ ਪਾਸਪੋਰਟ ਉਹਦਾ ਬਣਾਇਆ।
ਹਾਂ,
ਉਦਾਂ ਹੀ ਕਹਿ ਦੋ, ਉਦਾਂ ਹੀ ਕਹਿ ਦੋ।
ਉਹ ਮੀਤੋ ਨੂੰ ਫੋਨ ਕਰ ਲੋ।
ਮੀਤੋ ਨੂੰ ਫੋਨ ਕਰ ਲਓ ਜਿਹਨੇ ਜੰਮੀਆਂ ਆ, ਉਹ ਤਾਂ ਆਪ ਵਿਚਾਰੀਆਂ ਘਰੋਂ ਭੁੱਲੀਆਂ ਫਿਰਦੀਆਂ।
ਉਹਨੇ ਕਹਿਣਾ ਪਤਾ ਕੀ, ਆ ਉਹਨੇ ਕਹਿਣਾ ਕੁੜੇ ਗੁੱਡੀ ਤੇਰਾ ਹੈਗਾ ਆ ਹਾੜ ਹਾੜ ਦੇ ਪੰਜਾਂ ਦਾ।
ਪੰਦਰਾਂ ਦਾ।
ਇਹਦਾ ਹਾ ਉਹਦਾ ਹਾੜ ਹੂੜ ਤੇ ਹੋਈਆਂ ਆ ਮੈਂ
ਕਦੀ ਗੱਲ ਕਹਿਣਾ, ਮੈਨੂੰ ਕਹਿੰਦੀ ਹੁੰਦੀ ਰਾਣੋ ਤੇਰਾ ਹੈਗਾ ਰੱਖੜੀਆਂ ਤੋਂ ਤਿੰਨ ਦਿਨ ਗਾਊ ਦਾ।
ਅੱਛਾ,
ਰੱਖੜੀਆਂ ਤਾਂ ਹਰ ਸਾਲ ਆਉਂਦੀਆਂ,
ਤੇ ਹਰ ਸਾਲ ਜਨਮ ਦਿਨ ਵੀ ਆਉਂਦਾ ਹੀ।
ਕੋਈ ਤਰੀਕ ਹੋਵੇ, ਕੋਈ ਮਹੀਨਾ ਹੋਵੇ, ਕੋਈ ਸੰਨ ਹੋਵੇ।
ਪਰ ਲੱਖੜੀਆਂ ਮਹੀਨੇ ਦੇ ਥਰੂ ਹੀ ਆਉਂਦੀਆਂ
ਹਾਂ ਭਰਾਵਾ, ਸਿਆਣਿਆਂ ਨੂੰ ਕੁਝ ਨਹੀਂ ਪਤਾ।
ਉਦਾਂ ਦੇ। ਮਾਸੀ ਉਹਦਾ ਮੰਮੀ ਕਿੰਨੇ
ਮੈਂ ਤਾਂ ਚੇਤਾ ਹੀ ਨਹੀਂ ਸੀ। ਮੈਂ ਤਾਂ ਮੰਨੀ ਨੂੰ ਕਹਿਣਾ ਮੇਰਾ ਜਨਮ ਦਿਨ ਆ, ਮੈਨੂੰ ਹੀ ਪਾ ਕੇ ਜਾ ਜੋ ਪਾਉਣਾ, ਮੈਨੂੰ ਵੀ ਪਾਵੇ।
ਹਾਂ
ਉਹਦਾ ਮਾਸੜਿਆ ਉਹ ਜਾਨ ਕਰ ਦਿੰਦਾ।
ਆ ਤੈਨੂੰ? ਹਾਂ ਤੂੰ ਹੁਣ
ਉਹ ਵੀ ਇੰਨਾ ਉੱਚੀ ਨਾ ਬੋਲੋ, ਇੰਨਾ ਮੇਰੇ
ਹੁਣ
ਹਾਂ,
ਕੰਨ
ਤੈਨੂੰ ਤੈਨੂੰ ਮੁੰਦੀ ਬਣਾ ਕੇ ਦਊ ਮਾਸੀ ਮੈਂ।
ਲੈ
ਮਿੰਦੀ ਚੱਲ ਚੰਗਾ, ਸੋਹਣੀ ਜਿਹੀ
ਵਾਹ,
ਪੈਸੇ ਪੈਸੇ ਦੇ ਦੇ ਫੇ।
ਬਣਾ ਕੇ ਦੇਈ।
ਫਿੱਟੇ
ਜਦ ਮੈਂ ਪੈਸੇ ਦੇਣੇ ਤਾਂ ਮੁੰਦੀ ਇੱਥੇ ਜ਼ਰੂਰ ਬਣਾਉਣੀ ਆ।
ਮਾਸੀ ਤੋਂ ਨਾ ਬਣੋ।
ਨਹੀਂ ਮੈਂ ਕੋਲੋਂ ਬਣਾ ਕੇ ਦਊ।
ਹੁਣ ਕੋਲੋਂ ਮੁੰਡੇ ਨੂੰ ਮੈਨੂੰ ਬਣਾ ਕੇ ਦੇਣੀ ਆ।
ਕਹਿੰਦੇ ਮਾਸੀ ਨੂੰ ਨਾਲ ਲੈ ਕੇ ਜਾ।
ਉਹਨੂੰ ਉਹਨੂੰ ਪਤਾ ਨਹੀਂ ਮੇਰੀ ਮਾਸੀ ਲਾਡਲੀ ਆ, ਮੇਰੇ ਭਾਣਜੇ ਲਾਡਲੇ ਮੇਰੇ।
ਨਾ ਤੈਨੂੰ ਰਾਹ ਚ ਪਿਲਾਉਂਦਾ ਚਾਟ ਮਸਾਲਾ,
ਹੁਣ ਆਪਾਂ ਪਹਿਲੀ
ਪੱਦ ਮਸਾਲਾ ਪਵਾ ਕੇ ਵਿੱਚ ਜੂਸ ਜਾਸ
ਆ ਆ
ਹਟ ਜਾ, ਹਾਂ ਨਾ ਕੰਮ ਕਰਿਆ ਕਰ।
ਪਿਲਾਉਂਦਾ ਤੈਨੂੰ। ਉਹ ਪੱਦ ਮਸਾਲੇ ਨੂੰ ਚਾਟ ਮਸਾਲਾ ਕਹਿੰਦੇ ਆ।
ਹਾਂ ਨਾ ਫੁੱਲ ਗੋਭੀ ਉਛਲ ਜਾਂਦੀ ਆ, ਉਹ
ਹਾਂ, ਇੰਜਣ ਖੁੱਲ ਜਾਂਦਾ, ਅੰਦਰਲਾ ਖੁੱਲ ਜਾਂਦਾ, ਤੈਨੂੰ ਪਤਾ ਚਾਟ ਮਸਾਲੇ ਨਾਲ।
ਉਛਲ ਜਾਂਦੀ ਆ।
ਮੇਰੇ
ਜੇ ਮਾਸੀ ਹੈ ਨਾ ਚੱਕਰ ਘਬਰੇਟਾ ਆਵੇ, ਕੱਚਾ ਕੱਚਾ ਦਿਲ ਕਰੇ, ਤੂੰ ਦੱਸ ਦੇਣਾ ਚੰਡੀਗੜ੍ਹ ਹੀ ਚੱਲੀਏ, ਕਿਤੇ ਬਾਬਾ ਬਾਲਕ ਨਾਥ ਦੇ ਨਹੀਂ ਚੱਲੀ ਹੈਗੀ। ਠੀਕ ਹੈ, ਜਿਹੜਾ ਪਹਾੜੀ ਏਰੀਆ ਆ, ਚੰਡੀਗੜ੍ਹ ਨੂੰ ਜਾਂਦੇ ਪਏ ਆ।
ਮੈਨੂੰ ਉੱਥੇ ਜਾਂਦੇ ਨੂੰ ਵੀ ਨੀ ਉਲਟੀ ਆਉਂਦੀ।
ਕਹਿੰਦੇ ਮਾਸੀ ਏਦਣ ਕਹਿੰਦੀ ਸੀਗੀ ਵੀ ਮੈਨੂੰ
ਆ ਏਦਾਂ ਹੀ ਆ, ਬਾਬਾ ਸਿੱਧੀ ਨੀਂਦ ਨਾ ਜਾਵੇ, ਬਾਬਾ ਆਪ ਬੁਲਾਉਂਦਾ।
ਹੋਰ ਮੈਂ ਕਿਹਾ ਮੈਂ ਵੀ ਜਾਣਾ ਸੀ, ਪਤਾ ਮੇਰਾ ਉਦੋਂ ਮੈਂ ਬਹੁਤ ਬਿਮਾਰ ਹੋ ਗਈ ਸੀ।
ਹੁਣ ਅੱਛਾ ਇੱਕ ਫਾਈਲ ਤੇ ਦੋ ਜਣੀਆਂ ਨਹੀਂ ਡਾਕਟਰ
ਮੈਂ ਟੀਕੇ ਤੋਂ ਬਹੁਤ ਡਰਦਾ।
ਨਹੀਂ ਚੱਕੀ ਅੱਜ ਦੰਦੀ ਸਿਰ ਚ ਕੁਛ ਹੋਣ ਲੱਗ ਪੈਂਦਾ ਸੀ ਤੇ ਤੂੰ ਰਾਮ ਆ ਜਾਵੇ।
ਦੇਦਾ। ਮੇਰੀ ਗੱਲ ਸੁਣ, ਮੇਰੀ ਗੱਲ ਤਾਂ ਸੁਣ ਲੈ, ਬਾਬੇ ਤੁਹਾਡੇ ਪੇ ਸਰਾਣੇ ਹੀ ਬੈਠੇ ਹੁੰਦੇ ਆ।
ਆਹੋ
ਹਾਂ
ਮੇਰੇ
ਬਾਬਾ ਜੀ ਸਹਾਇ, ਮੇਰੇ ਤੇ ਮਾਤਾ ਰਾਣੀ ਸਹਾਈ ਹੁੰਦੀ, ਮੈਂ ਤਾਂ ਹੱਥ ਤੇ ਸਰੋਂ ਜਮਾ ਦਿੰਦੀ ਆ ਮਾਤਾ ਰਾਣੀ।
ਤੇਲ ਮਨੀ ਹੈਗਾ ਆ ਹੈ
ਹਾਂ ਆਹੋ,
ਤੇਲ ਵਾਧੂ ਥੋੜਾ ਜਿਹਾ ਵੇਚ
ਪਵਾ ਕੇ ਰੱਖਾ
ਹਾਂ,
ਦਈਏ। ਤੁਹਾਡੀ ਦਾ ਭੈਣ ਜੋ ਦੁੱਖ ਸਮਝ ਕੇ ਨਹੀਂ ਆਈ।
ਭੈਣ ਦਾ ਦੁੱਖ ਸਮਝ ਕੇ ਆਈ ਆ ਅੱਜ।
ਚਮਕੌਰ ਵਿਹਲਾ ਹੈ ਯਾਰ, ਮਿੰਟ ਕੁ ਬਾਅਦ ਤੁਰਿਆ ਰਵੇ। ਤੁਸੀਂ ਤਾਂ ਵਿਹਲੇ ਆ। ਕਦੀ ਭੈਣ ਦਾ ਕੰਨ ਤੱਤਾ ਹੋ ਗਿਆ, ਦੌੜੀ ਆਈ।
ਮੈਂ
ਆਹ ਤਾਂ ਕਹਾਵਤ ਸੱਚੀ ਉਹ ਬਣ ਗਈ, ਭੈਣ ਦਾ ਕੰਨ ਵੀ ਤੱਤਾ ਹੋਇਆ, ਗੁੱਡੀ ਦੌੜੀ ਆਈ।
ਤੇ ਕੀ ਗੱਲ ਆਉਣਾ ਨਹੀਂ ਦੁੱਖ ਨਹੀਂ ਆਉਣਾ,
ਹੈ ਮੇਰੀ ਭੈਣ ਆ।
ਹੂੰ ਵੇ ਹੁਣ
ਹੋਰ ਤਾਂ ਕਿਸੇ ਨੂੰ ਨਹੀਂ ਹੈਗਾ।
ਮੈਂ ਤਾਂ
ਇਹ ਇਹ ਵੀ ਨਾਲ ਚੰਡੀਗੜ੍ਹ ਜਾਊਗੀ।
ਚੱਲ ਛੱਡ ਧੀਏ।
ਆਹੋ
ਮੈਂ ਤਾਂ ਰੋਟੀ ਵੀ ਨਹੀਂ ਖਾਧੀ।
ਮੋਹਨ ਕਿੱਦਾਂ? ਮੋਹਨ ਦੱਸ ਰੋਟੀ ਤੈਨੂੰ
ਆ
ਕੌਣ ਕੀ ਹੁੰਦਾ ਓਏ?
ਮਾਸੀ ਕੱਲੀ ਕੱਲੇ ਕੈਮਰਾ ਲੱਗਾ ਆ ਸਾਡਾ ਕੱਲਾ ਕੱਲਾ ਤੇਰੇ ਘਰੇ।
ਮਾਸੜ ਕਹਿਤਾ।
ਰੋਟੀ ਤੂੰ ਖਾ ਕੇ ਆਈ ਆ ਸਾਗ ਚ ਪਾ ਕੇ ਇੰਨੀ ਸਾਰੀ ਮਫਲੀ।
ਮੈਨੂੰ ਆਪ ਦੇਖਿਆ ਇੱਕ ਖਾਦਾ,
ਹਾਂ ਲੈ
ਬੱਟ ਦੀ ਸਬਜ਼ੀ ਨੇ ਖਾ ਦੋ
ਮੈਨੂੰ ਲੱਗਾ
ਦੇਖਿਆ ਹੁਣ ਸਾਲਾ ਝੂਠ ਨਿਕਲਿਆ ਨਾ, ਬੱਟ ਦੀ ਸਬਜ਼ੀ ਨੇ ਇੱਕ ਖਾਧੀ, ਫੇਰ ਹੁਣ ਝੂਠ ਨਿਕਲਿਆ।
ਪੀਸ ਇੱਕ ਇੱਕ ਖਾਧੀ, ਇੱਕ ਮੈਂ ਕਿਹਾ ਤੂੰ ਮੈਨੂੰ ਜਾ ਲੈਣ ਦੇ।
ਤੇਰੇ ਵਰਗੀ ਦਾ ਸਹੁੰ ਖਾ ਜਾਂਦੀ ਆ।
ਸੌ ਨਹੀਂ ਖਾਧੀ ਮੈਂ।
ਹਾਂ
ਮੈਂ ਕਿਹਾ ਮੈਂ ਇੱਕ ਰੋਟੀਆਂ ਦੋ ਰੱਖੀਆਂ ਸੀ, ਇੱਕ ਖਾ ਲਈ।
ਹਾਂ ਚੱਲ ਉਹ ਵੀ ਖਾ ਲਾਂਦੀ ਕਿਤੇ ਮੋਟੀ ਥੋੜੀ ਹੋਣ ਲੱਗੀ ਆ।
ਕਹਿ ਤੈਨੂੰ ਰਾਹ ਰਾਹ
ਮੈਂ ਕਿਹਾ ਤਿਆਰ
ਰਾਹ 'ਚ ਤੈਨੂੰ ਗੋਲੀਆਂ ਬੱਤਾ ਪਾਉਣੇ ਆ ਪੱਦਮਾਰ ਮਸਾਲਾ ਪਾ ਕੇ।
ਰਾਹ ਚ ਨੇ ਨਿੰਬੂ ਪਾਣੀ ਪਿਲਾਉਣਾ।
ਨਾ
ਛਿੱਤਰ ਨਾ ਖਾ ਲਈ ਮੇਰੇ ਤੇ ਤੂੰ,
ਉਹ ਪੱਦਮਾਰ ਮਸਾਲਾ ਪਤਾ ਨਹੀਂ, ਚਾਟ ਮਸਾਲਾ, ਪੱਦਮਾਰ ਮਸਾਲਾ, ਉਹਨੂੰ ਪੱਦਮਾਰ ਮਸਾਲਾ ਕਹਿੰਦੇ ਆ, ਇੰਜਣ ਖੋਲ ਮਸਾਲਾ।
ਬਾਂਦਰ।
ਹਾਂ ਲੈ ਬਾਂਦਰ ਬੁੰਦਰ ਵਾਲੀ ਕਹਿਣ ਵਾਲੀ ਕਿਹੜੀ ਗੱਲ ਆ?
ਛਿੱਤਰ ਨਾ ਖਾਈ।
ਤੁਸੀਂ ਕਦੀ ਕੀ ਹਟਦੇ, ਹਟਣ ਦੀ ਕਿਹੜੀ ਗੱਲ ਆ?
ਹਟ ਜਿਆ ਕਰ।
ਕਿਹੜੀ ਪੱਦਮਾਰ ਮਸਾਲਾ
ਚੱਲ ਛੱਡ ਧੀਏ, ਨਿਆ
ਹਾਂ, ਹਰ ਵੇਲੇ ਉਹ ਕੁੱਤੇ ਦਾ ਸਾਡਾ ਆਹੀ ਕੰਮ ਕਰਦਾ ਰਹਿੰਦਾ ਆ।
ਕਿਹੜਾ ਐ ਕਹਿੰਦੇ ਕਦੀ
ਨਿਆਣੇ ਨਿਆਣੇ ਨਿੱਕੇ ਕਿੱਦਾਂ ਮਾਸੀ?
ਹੈਂ, ਸਾਰੇ ਨਿਆਣੇ ਨਿੱਕੇ ਠੀਕ ਮੇਰੇ ਕਿੱਥੇ ਨੇ, ਬਾਹਰ ਬੈਠੇ ਆ। ਆ ਤੁਸੀਂ ਆ ਮੇਰੇ ਤਾਂ ਨਿਆਣੇ
ਉਹ ਲੈ ਆ ਤੇਰੀ
ਕਿੱਥੇ ਰਹਿ
ਇੱਥੇ,
ਫਸ ਗਈ।
ਭੈਣ ਰਾਜੀ ਰਹਿਣ ਬਾਹਰ ਬੈਠ।
ਉਹ ਬਾਹਰ ਬੈਠੇ ਆ, ਠੀਕ ਠਾਕ ਆ ਵਿਚਾਰੇ।
ਹਾਂ ਚੱਲ ਤੈਨੂੰ ਅੱਜ ਲੰਟੇ ਘੁਮਾ ਕੇ ਲਿਆਉਣਾ, ਲੰਟੇ ਲੰਟੇ
ਉਹ ਕਿੱਥੇ? ਮੈਂ ਕਰ ਕਹਿੰਦਾ ਲੰਡਨ ਘੁਮਾ ਕੇ ਲਿਆਉਣਾ।
ਲੰਡਨ ਲੰਡਨ ਜੋਗੇ ਨਹੀਂ ਹੱਲੇ ਹੋਏ ਹੈਗੇ।
ਮਾਸੀ ਜਾਣਾ ਨਹੀਂ ਹੁਣ ਇੰਗਲੈਂਡ ਨੂੰ?
ਹਾਂ, ਨਾ ਨੂੰ ਤਾਂ ਮੈਂ ਜਾਣਾ, ਤੈਂ ਜਾਣਾ, ਤੁਸੀਂ ਜਾਣਾ, ਆਪਾਂ ਜਾਵਾਂਗੇ ਸਾਰੇ,
ਓ ਨੋ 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 ਨੋ, ਇਹ ਟੱਬਰ ਨੋਨਣੀਆਂ ਚ ਵਾ ਤੁਸੀਂ ਸਾਰਾ ਰਾਣਾ ਨੂੰ ਲੈ ਆ ਆ ਗਿਆ ਹੁਣ।
ਤਿੰਨੇ ਚਾਰੇ ਜਾਵਾਂਗੇ।
ਇੱਕ ਤਾਂ ਸਾਲੇ ਇਹ ਮੱਥੇ ਲੱਗਦੇ ਜਿੰਨੇ ਛੜੇ ਸਾਲੇ ਸਾਡੇ ਅੱਟੀ ਜੇ ਪੈਦਾ ਹੋਣੇ ਸੀ, ਇਹ ਵੀ ਆ ਗਿਆ ਹੁਣ ਮੂੰਹ ਚੱਕ ਕੇ।
ਛੜਿਆ ਭੱਜਿਆ ਫਿਰਦਾ, ਇਹਨੂੰ ਵੀ ਬਿਮਾਰੀ ਪਈ ਆ ਹੁਣ।
ਨਾ ਬਿਮਾਰੀ ਪਈ ਆ।
ਹਾਂ,
ਅਮਾ ਮੇਰੀ ਗੱਲ ਸੁਣ, ਹਲੇ ਇਹ ਅੱਧਾ ਬੁੱਢਾ ਵਿਆਹ ਵਿਆਹਣ ਵਾਲਾ, ਸਾਡੇ ਤੂੰ ਮਗਰ ਪਈਓ ਆ ਵਿਆਹ ਦੇ ਵਿਆਹ ਦੇ।
ਵੀਹਾਂ ਪੱਚੀਆਂ ਦਿਨਾਂ ਬਾਅਦ ਆਇਆ ਏਦਾਂ ਬੋਲਦਾ ਨਾ ਰੀਤ ਮੈਂ ਤੇ ਕਰਾ ਲਵੇ
ਰੀਤ ਤੂੰ ਤੋਰੀ ਆ, ਤੈਨੂੰ ਮੈਂ ਦੱਸਾਂ, ਤੂੰ ਵਿਆਹ ਕਰਾ ਲੈਂਦਾ ਇਹਨਾਂ ਦੇ ਵੀ ਹੋ ਜਾਂਦੇ। ਹੁਣ ਰੁੱਸਿਆ ਫਿਰਦਾ ਏ ਵੀ ਮੇਰਾ ਵਿਆਹ ਕਰੋ।
ਨਾ ਭਲਾ ਦੱਸ ਵਿਆਹ
ਵਾਹਿਗੁਰੂ ਭਲਾ ਮੇਰੀ
ਇਹਦੀ ਚੱਕ ਕੇ ਲਿਆ ਮੈਂ ਇਹਨੂੰ ਮੈਂ
ਪਰ ਮੈਂ ਤਾਂ ਕਹਿੰਦਾ ਰਹਿਣ ਦੇ ਵਿਆਹ, ਪਿਆਜ਼ ਵੀ ਤਾਂ ਕੱਟੀ ਦਿੰਦਾ, ਸਬਜ਼ੀ ਬਣਾਉਂਦਾ ਆ ਇੱਧਰ ਤੋਂ ਖਾਣਾ।
ਗੱਲ ਲਿਆਓ। ਲੈ ਬਿਲਕੁਲ ਯਾਰ ਬਣੂਗਾ ਯਾਰ, ਯਾਰ ਯਾਰ ਵਿਆਹ ਕਰੋ
ਵਿਆਹ ਕਰੋ ਇਹਦਾ, ਉਹਦਾ ਛੱਡੋ ਤੁਸੀਂ ਇਹਦਾ।
ਕਿਹਦਾ ਕਰਾਂ?
ਮੇਰਾ
ਉਹ ਰਸੋਈ ਦਾ ਵੀ ਸਾਂਭ ਲੈਂਦਾ, ਕੱਪੜੇ ਵੀ
ਉਹ ਕਹਿੰਦਾ ਮੈਂ ਛੜਾ ਰਹਿ ਜਾਣਾ ਫੇ।
ਜਿੰਨੇ ਜਿੰਨੇ ਪੰਪ ਦਿੱਤੇ ਇਹਨੂੰ ਦਿੱਤੇ। ਦੇਖੋ ਗੋਪੀ ਵਿਆਹ ਨਾ ਕਰੋ, ਲਵੀ ਨੂੰ ਪੰਪ ਐਨੇ ਦਿੱਤੇ, ਬੱਲੂ ਨੂੰ ਪੰਪ ਐਨੇ ਦਿੱਤੇ, ਸਾਰੇ ਪਿੰਡ ਨੂੰ ਪੰਪ ਇਹ ਦਿੰਦਾ।
ਕੱਪੜੇ।
ਦੇਖੋ ਦੇਖੋ
ਸਾਡੇ ਦਾ
ਮੈਂ ਵਿਆਹ ਨਾ ਕਰਾਇਆ।
ਮੈਂ ਦੱਸਦਾ ਬਗਾਨੀ ਲਿਆਉਣੀ ਆ ਉਹਨੇ, ਖਰਾ ਕੰਮ ਕਰਨਾ ਕਰਿਆ ਨਹੀਂ।
ਮੈਂ ਕਿਹਾ ਮੈਂ ਅੱਧੇ ਪਿੰਡ ਨੂੰ ਪੁੱਛ ਲਈ।
ਹੁਣ ਇਹਨੂੰ ਹੱਥ 'ਚ ਸਾਰੇ ਗੁਣ ਆ ਗਏ ਆ,
ਵਿਆਹ ਤਾਂ ਇਹਦਾ ਮੈਂ ਕਰਨੇ ਨੂੰ ਫਿਰਦੀ ਆ।
ਉਹਦਾ ਕਰਦੇ ਤੇ ਛੜਾ
ਇਹ ਕਹਿੰਦਾ ਮੈਂ ਛੜਾ ਰਹਿ ਜਾਣਾ ਫੇ।
ਆ ਲੰਮਾ ਪੈ ਜੂ ਦਰਵਾਜ਼ੇ ਦੇ ਮੋਹਰੇ ਜੇ ਤੂੰ ਨੰਗੀ ਐ, ਇਹਨੂੰ ਲੈ
ਹੋਵੇ।
ਹੌਲੀ ਬੋਲ, ਮੇਰੇ ਕੰਨ ਦੁਖਦੇ ਆ।
ਕੇ ਬਰਾਤ ਲੈ ਕੇ ਸਿੱਧੀ ਗਾ। ਉਹ ਗਾ ਸੁਣ ਲਾ ਓਏ, ਜਿੰਨੇ ਪੰਪ ਦਿੱਤੇ ਤੇਰੇ ਦਿੱਤੇ ਆ।
ਉਹ ਭਰਾਵਾ, ਪਹਿਲਾਂ ਇਹਨੂੰ ਸਵੇਰ ਨੂੰ ਨਾ ਡੋਲਾ ਲੈ ਕੇ ਆਉ, ਮੈਂ ਲੱਗਣਾ ਮੇਰੇ ਉੱਥੇ ਆਵੇ ਹਾਲ
ਮੈਂ ਤਾਂ ਨਹੀਂ ਲਾਂਦਾ, ਮੇਰਾ ਕਰਾਓ, ਇਹਦਾ ਸਰਦਾ ਭਰਾਵਾ, ਮੇਰਾ ਨਹੀਂ ਸਰਦਾ ਛੜੇ ਦਾ।
ਮੇ ਭਲਾ ਮੇਰੇ ਹੁਣ ਲੰਘ ਗਈ ਆ,
ਸਿੱਧੀ ਗੱਲ ਤੈਨੂੰ ਦੱਸਾਂ, ਉਹ ਤੇਰੀ ਨੰਗ ਹੀ ਆ। ਇਹਦਾ ਹੁਣ ਬੁੱਢਾ ਵਾਲਾ, ਇਹਦਾ ਕੀ ਆ ਯਾਰ ਨੀਲਾ ਸਾਲਾ।
ਮੇਰੀ ਉਮਰ ਲੰਘ ਕੇ ਕਰਾ ਲਈ ਉਹ ਵੀ।
ਮੇਰੇ ਤੋਂ ਨਹੀਂ ਪਿਆਜ਼ ਕੱਟ ਹੁੰਦੇ ਹੱਥਾਂ 'ਚੋਂ ਯਾਰ, ਮੁਸ਼ਕਲ ਹੀ ਜਾਂਦਾ ਚਾਰ ਚਾਰ ਦਿਨ ਪਿਆਜ਼ ਕੱਟ ਕੇ ਆਪ।
ਅੱਛਾ ਅੱਛਾ, ਬੁੜੀਆਂ ਦੇ ਨਹੀਂ ਜੰਮੇ, ਬੁੜੀਆਂ ਦੇ
ਮੈਂ ਯਾਰ ਔਖਾ, ਮੈਨੂੰ ਇਹਦੀ ਪਲੇਟ ਕੱਟੋ ਸਿੱਧੀ ਗੱਲ ਆ।
ਆ ਦੇ ਲਾ, ਬੁੜੀਆਂ ਹੱਥ ਨਹੀਂ ਤਾਂ ਬੁੜੀਆਂ ਹੱਥ ਵੀ ਨਰਮ ਹੁੰਦੇ ਆ।
ਹੱਥ ਨਹੀਂ
ਨਹੀਂ ਤੈਨੂੰ ਅਮਾ ਤੈਨੂੰ ਤੁਸੀਂ ਮੈਨੂੰ ਸਾਨੂੰ ਕਹੀ ਜਾਂਦੇ, ਤੁਹਾਨੂੰ ਆ ਨਹੀਂ ਦਿੰਦਾ ਅੱਧਾ ਬੁੱਢਾ ਖੇੜਾ।
ਜਿੰਨੇ ਨਹੀਂ ਨਹੀਂ ਲੰਘ ਗਈ
ਮੇਰੀ ਉਮਰ ਲੰਘ ਗਈ ਆ ਹੁਣ।
ਲੰਘ ਗਈ ਆ? ਕੀ ਗੱਲ ਲੰਘ ਗਈ ਵਿਆਹ?
ਨਹੀਂ, ਪਤਾ ਕੀ ਕਹਿੰਦਾ, ਵਿਆਹ ਕਰਾਇਓ ਹੱਲੇ ਉਮਰ ਨਹੀਂ ਇਹ ਜਿਹੜੀ ਉਹਨੇ ਕਹਿੰਦੇ ਜ਼ਿੰਦਗੀ ਆ, ਉਹ ਮੈਂ ਚਾਲੀ ਸਾਲਾਂ ਦੇ।
ਕਿੰਨੇ ਸਾਲਾਂ ਦਾ ਹੋ ਗਿਆ ਭਾਜੀ?
ਮਨਜੀਤ ਪਿਆ, ਸੋਨੂ ਪਿਆ, ਸਿੰਧੀ।
ਉਹ ਹੈਲੋ, ਮੇਰੇ ਬੁੜਿਆਂ ਦੀ ਉਮਰ ਦੇ ਆ ਸਾਰੇ ਉਹ।
ਮੇਰੇ ਤੋਂ ਵੱਡੇ ਆ ਉਹ।
ਕੋਈ ਯਾਰ ਵੀ ਮੇਰੇ ਡੈਡੀ ਨਾਲ ਪੜਦੇ ਪੁੜਦੇ ਹੋਣੇ ਆ, ਹੁਣ ਅਸੀਂ ਨਹੀਂ ਕਰਾਉਣਾ ਯਾਰ ਕਿਤੇ। ਪਹਿਲਾਂ ਤੇਰੀ ਚੱਕ ਚੋੜ ਦੇ ਆ ਕੇ ਮੈਂ ਸਾਰੇ ਰਿਸ਼ਤੇ ਮੋੜੀ ਗਿਆ, ਜਾਓ ਜਾਓ ਜਾਓ।
ਇਹ ਸੋਚੀ ਗੱਲ ਹੈ, ਝੰਮਾ ਭਾਜੀ ਪਿਆ।
ਸਾਲਾ ਇਹ ਨਹੀਂ ਪਤਾ ਮੈਂ ਸਾਲਾ ਖਲਿਆ ਇਹਦੇ ਵਾਂਗੂ ਰਹਿ ਜਾਣਾ।
ਮੇਰੀ ਬਿਊਟੀ ਹੈਗੀ ਥੋੜੀ ਕੈਮ ਹੱਲੇ।
ਮੈਂ
ਇਹਨਾਂ ਨੇ ਬੜੇ ਹੋਣਾ ਜੀ।
ਯਾਰ ਆਹ ਕਿਹੜੀ ਗੱਲ ਆ?
ਆਹ ਤਾਂ ਡਰਦੇ ਆ।
ਮੈਂ ਕਹਿੰਦੀ ਸੀ ਨਾ, ਮੌਕਾ ਹੁੰਦਾ, ਸਾਂਭ ਲਓ, ਸਾਂਭ ਲਓ, ਸਾਂਭ ਲਓ, ਹੁਣ ਤਰਸਦਾ ਦੇ।
ਸਿਆਣੇ ਦਾ ਕਿਹਾ ਔਲੇ ਦਾ ਖਾਂਦਾ ਬਾਅਦ ਚ ਸਵਾਦ ਆਈ ਤਾਂ ਆਹ ਸਿਆਣੇ ਦੇ ਭੈਣ ਤੋਂ ਮਗਰ ਲੱਗਦੇ ਰਹੇ ਜਿਹੜਾ ਚੜਾ ਸੀ। ਇਹ ਨਹੀਂ ਪਤਾ ਸਿਆਣੇ ਵੀ ਉਹੀ ਆ ਜਿਹੜੇ ਅਸੀਂ ਸੀ, ਅਸੀਂ ਵੀ ਬਜ਼ੁਰਗ ਬਣਨਾ ਹੀ ਆ।
ਹੱਸਦੇ ਖੇਡੇ ਚੰਗੇ ਸਮਾਂ ਕਿ ਲੱਗਦੇ।
ਆਓ ਨਹੀਂ, ਮੈਨੂੰ ਭਰਾਵਾ ਰੋ ਲੈਂਦੇ, ਮੇਰਾ ਵੀ ਦਿਲ ਕਰਦਾ ਜਨਾਨੀ ਨੂੰ ਪਾਸ ਲੈ ਕੇ
ਬਾਅਦ ਪਤਾ ਕਿੱਦਾਂ ਕਰਦੇ ਹੁੰਦੇ ਆ, ਪੈਰਾਂ ਹੱਥ ਧੋ ਕੇ ਬਾਬੇ ਨੂੰ ਮਾਲਾ ਪਾਠ ਕਰਨ ਲੱਗੇ ਹੁੰਦੇ ਆ।
ਮੇਰਾ ਵੀ ਦਿਲ ਕਰਦਾ ਮੈਂ ਵੀ ਆਪਣੀ ਜਨਾਨੀ ਨੂੰ ਆਂਟੇ ਲੈ ਕੇ ਮਗਰ ਮਗਰ ਤੇ ਗੁੱਚੀ ਦੇ ਪਾਸ ਚੱਕ ਕੇ ਜਾ ਦੇਣਾ। ਆਏ ਤੇਰੀ ਸਾਰੀ ਸਾਰੇ ਉਹ ਖਾਵੇ ਨਹੀਂ ਪੂਰੇ ਹੁੰਦੇ ਯਾਰ।
ਜਾ ਨਹੀਂ ਫਿਰ ਰਾਜ ਸਾਹਿਬ ਜਾ ਕੇ ਉੱਥੇ ਬਹਿ ਜਾ ਕਰਨਾ, ਮੈਂ ਘਰੋਂ ਬਹੁਤ ਦੁਖੀ ਹਾਂ।
ਨਹੀਂ, ਮੈਂ ਤਾਂ ਰਾਜ ਸਾਹਿਬ ਜਾ ਕੇ ਇਹੀ ਅਰਦਾਸ ਕਰਨੀ, ਬਾਬਾ ਆਉਂਦਾ ਸਾਲ ਮੇਰੀ ਕੁੜੀ ਵਾਲੀ ਲੈ ਕੇ ਆ। ਸਹੀ ਗੱਲ ਆ, ਮੇਰੇ ਕੋਲ ਨਹੀਂ ਰਹਿ ਹੁੰਦਾ।
ਫੇਰ ਨਹੀਂ ਕਹਿਣਾ ਜੰਮਿਆ ਯਾਰ ਚੰਗਾ ਸੀ ਤੈਨੂੰ, ਤੇਰਾ ਮੈਂ ਕਹਿਣਾ ਮੰਨ ਲੈਂਦਾ।
ਨਾ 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 ਨਾ, ਮੈਂ ਤਾਂ ਕਿਹੜਾ ਭਰਾਵਾ ਤੂੰ ਤਾਂ ਆਈ ਨਾ। ਜਿੱਦਣ ਮੈਂ ਵਿਆਹ ਹੋ ਗਿਆ ਨਾ, ਸੌਖ ਸਵੀਲੀ ਬਾਬਾ ਮੇਰਾ ਡੋਲਾ ਝਾੜ ਚੜਾ ਦੇਵੇ, ਇਹ ਸਾਲਾ ਘਰ ਨਹੀਂ ਆਉਣਾ।
ਬਾਹਰ ਦੋ ਸਟੈਪ ਬਣਾ ਦੇ ਕਿ ਮੈਂ ਛਾਤੀ ਮਾਰ ਝਾਤੀ ਮਾਰ ਕੇ ਦੇਖ ਲਿਆ ਕਰੂੰਗਾ।
ਬਸ ਉੱਥੇ ਦੇਖਿਆ ਕਰਨਾ ਫਿਰ ਤਾਂ ਨਾਲੇ ਸਮਝ ਨਹੀਂ ਜ਼ਿੰਦਗੀ। ਮੈਂ ਤਾਂ ਸ਼ਰਮ ਆਉਂਦੀ, ਮਾਮੀ ਆਈ ਆ ਕੱਲ ਦੀ। ਉਹ ਪਤਾ ਕੀ ਦੁੱਧ ਪਾਓ ਸਾਲਿਓ, ਆਹੀ ਜ਼ਿੰਦਗੀ ਆ ਕਿ ਦੁੱਧ ਪਾਓ। ਹੁਣ ਲੈ ਕੋ ਆ ਕੇ ਦੁੱਧ ਵਾਲੇ ਬੜਾ ਦੁੱਧ ਪਵਾ, ਆਹੀ ਕੁਛ ਆ। ਉਹ ਹੈਲੋ ਪਿਆਈਆਂ ਮੈਂ ਤੇ ਮਸੀ ਔਖੇ ਘੱਟ ਹੁੰਦੇ ਆ, ਤੁਹਾਨੂੰ ਕੀ ਪਤਾ ਜਿਹੜਾ ਮੁਫਤ ਦੀਆਂ ਚੀਜ਼ਾਂ ਖਾਂਦੇ ਆ ਨੂੰ।
ਕੀ ਲੈਣਾ ਓਏ? ਤੈਨੂੰ ਤੇ- ਤੇਰਾ ਦਿਲ ਨਹੀਂ ਕਰਦਾ ਕਿ ਮੈਂ ਏਦਾਂ ਕਹਾਂ, ਭਾਬੀ ਦੁੱਧ ਪਾਈ, ਸਾਡਾ ਵਿਆਹ ਕਰੋ ਦੁੱਧ ਵਾਲਿਓ?
ਹੁਣ ਤਾਂ ਚਾਹ ਚੂਹ ਪਿਲਾ।
ਮੈਂ ਕਿਹਾ ਤੇਰਾ ਦਿਲ ਨਹੀਂ ਕਰਦਾ ਤੂੰ ਅੱਧਾ ਕਹਿ ਦੇ ਆਣ ਕੇ, ਭਾਜੀ ਦੁੱਧ ਪਾਇਓ, ਭਾਬੀ ਦੁੱਧ ਪਾਇਓ। ਕਰ ਘਰੇ ਜਾ ਕੇ ਗੱਲ, ਤੂੰ ਕਹ ਗੋਪੀ ਮਨੀ ਵਿਆਹੁਣਾ ਆ, ਠੀਕ ਹੈ?
ਆ ਲੈ ਫੜ ਲੈ, ਇੱਥੇ ਬੰਦ ਕਰਾ ਦੇਣਾ ਤੁਹਾਡਾ ਤਾਂ ਚਾਹੀਦਾ ਹੀ ਹੈ ਸਰ, ਤੁਸੀਂ ਤਾਂ ਮੱਥੇ ਹੀ ਨਹੀਂ ਲੱਗਣੇ ਚਾਹੀਦੇ। ਉਹ ਤੇ ਮੈਂ ਤਾਂ ਕਿੱਥੇ ਛੋੜਾ ਹੁੰਦਾ ਤੁਹਾਡੇ ਚ ਉੱਥੇ ਖੇਡਦਾ ਰਿਹਾ, ਰੋਡ ਜਿੰਦੀ ਹੋਣੀ ਆ ਰੋੜਿਆਂ ਦਾ ਸੋਨੂ ਭੈਣ ਚੋ ਸਾਰੇ ਹੀ ਉੱਥੇ ਤਾਸ਼ ਤੂਸ਼ ਖੇਡਦੇ ਰਹਿ ਗਏ। ਉਹਨਾਂ ਦੀਆਂ ਸ਼ਕਲਾਂ ਦੇਖੀਏ ਛੜੇ ਬੈਠੇ ਆ।
ਵੜਤੀ।
ਕਿੰਨੇ ਬੰਦੇ ਛੜੇ ਆ? ਮੈਂ, ਹੈਰੀ, ਗੈਰੀ, ਲਵੀ, ਬੱਲੂ, ਗਿੰਦਾ।
ਝੰਮੇ
ਉਹ ਗਿੰਦਾ, ਉਹਨੂੰ ਸਾਲੇ ਨੂੰ ਸ਼ਰਮ ਨਹੀਂ ਆਉਂਦੀ। ਤੂੰ ਤਾਂ ਸੈੱਟ ਆ ਅਮਰੀਕਾ ਦੇ ਵਿੱਚ ਭਰਾਵਾ, ਤੂੰ ਹੀ ਕਰਾ ਲਾ ਕਿਤੇ ਸਾਲੇ ਦਾ ਇੱਕ ਅੱਧੇ ਦਾ ਡੋਲਾ ਹੀ ਧਰ ਪਵੇ, ਉਹਨੂੰ ਕਹਿ ਦੋ ਵਿਆਹ ਨੂੰ। ਨਾ ਹੱਲੇ ਨਹੀਂ, ਅਸੀਂ ਦੇਖਦੇ ਆ, ਹੱਲੇ ਨਹੀਂ ਕਰਾਉਣਾ, ਹੱਲੇ ਨਹੀਂ। ਸਾਲੇ ਉਹ ਸਾਡਾ ਹੀ ਕਿਤੇ ਵਿੱਚ ਸੰਜੋਗ ਖੁੱਲ ਜਾਂਦਾ ਹੁੰਦਾ।
ਨਾ ਸਿਆਣਿਆਂ ਨੇ ਕਈਆਂ ਨੇ ਕਿਹਾ, ਕਹਿੰਦਾ ਯਾਰ ਵਧੀਆ ਛੜਾ ਤੁਰਿਆ ਫਿਰਦਾ, ਸਾਡੇ ਵਿਆਹ ਵੀ ਨਾ ਦੁਖੀ।
ਝੰਮੇ ਵਿਆਹ ਦਾ ਵਿਆਹ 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 ਨਹੀਂ ਝੰਮੇ, ਵਿਆਹ ਦਾ ਅੱਜ ਹੋ ਲਵੇ, ਇਹ ਵੀ ਪੱਕੀ ਭਾਲਦੇ ਆ।
ਉਹ ਨਜ਼ਾਰੇ ਲੈ ਕੇ
ਗੱਲ ਇਹ ਆ, ਵਿਆਹ ਤਾਂ ਅੱਜ ਹੋ ਜਵੇ ਇਹਨਾਂ ਦੇ, ਇਹ ਵੀ ਕਹਿੰਦੇ ਆ ਕੋਈ ਕੈਨੇਡਾ ਅਮਰੀਕਾ ਤੋਂ ਆਵੇ।
ਓ ਯਾਰ ਏਦਾਂ ਥੋੜੀ ਪਤਾ ਕਿਤੇ ਮੈਂ ਹਾਂ, ਲਾਲਚ ਤੁਹਾਨੂੰ ਤਾਂ ਹੈ ਹੀ।
ਸਾਨੂੰ ਨਹੀਂ ਇਦਾਂ ਦਾ ਕੋਈ ਲਾਲਚ। ਸਾਨੂੰ ਹੈ ਨਹੀਂ, ਸਾਡਾ ਮੁੰਡਾ।
ਆਹ ਤੇਰੇ ਭਰਾ ਦੀ ਇੱਥੇ ਲੰਘ ਗਈ।
ਸਾਲਾ ਰਿਹਾ ਹੀ ਪਿਆ, ਮੈਨੂੰ ਤਾਂ ਲੱਗਦਾ ਭੈ ਸਾਲ ਇੱਕ ਰਹਿ ਗਿਆ, ਤੀਹ ਟੱਪ ਗਿਆ, ਮੈਂ ਤਾਂ ਰਿਆਂ ਚ ਆ ਜਾਣਾ।
ਨਹੀਂ, ਨਹੀਂ।
ਵਿਆਹ ਕਰਾਉਣਾ ਬਾਹਰ ਨਾ ਕਰਾਉਣਾ, ਇੱਧਰ ਨਾ ਕਰਾਉਣਾ, ਦੱਸ।
ਮੈਨੂੰ ਜਨਾਨੀ ਚਾਹੀਦੀ ਹੈ।
ਜਨਾਨੀ ਚਾਹੀਦੀ ਭੈਣ ਚੋ ਕਿਰਾਏ ਤੇ ਲਿਆਉਂਦਾ, ਯੂਪੀ ਵਾਲਾ ਮਿਲਦੀਆਂ।
ਹਾਂਜੀ। ਉਹ ਨਹੀਂ ਚਾਹੀਦੀ ਭਰਾਵਾ, ਮੈਂ ਤਾਂ ਵਾਲੀ ਗੱਲ ਆ।
ਉਹ ਮਾਮਾ ਕੰਮ ਪਤਾ ਕਿੰਨਾ ਕਰਦੇ ਸਾਰਾ ਪਸ਼ੂਆਂ ਦਾ।
ਨਹੀਂ ਨਹੀਂ, ਉਹ ਤੋਂ ਹਮਕੋ ਇਹਨਾਂ ਨੇ ਇਹਨਾਂ ਨੇ ਇਹਨਾਂ ਨੇ ਸ਼ਰੀਕੇ ਨੇ ਸਾਰਿਆਂ ਨੇ ਗੱਲਾਂ ਮੂੰਹ ਜੋੜ ਕੇ ਕਰਨੀਆਂ। ਗੋਪੀ ਤਾਂ ਹੁਣ ਉਹਦੇ ਨਾਲ ਹਮਕੋ ਤੁਮਕੋ ਕਰਦਾ। ਅਹ ਇਹਨਾਂ ਨੇ ਕਹਿਣਾ ਰੋਟੀ ਤੇ ਸੱਚ ਲੋ ਚੌਲ ਹੀ ਬਣਾ ਲਿਓ, ਤੇ ਚੌਲ ਬਹੁਤ ਲਾਈਕ ਕਰਦੀ ਆ, ਕੜੀ ਚੌਲ। ਇਹਨੇ ਏਦਾਂ ਕਿਆ ਕਰਨੀ ਆ।
ਉਹ ਕਰਾਲਾ ਸਮਾਂ ਵਧੀਆ ਆ।
ਤੂੰ ਕਰਾ।
ਤੂੰ ਤਾਂ ਲਿਆਇਆ ਨਹੀਂ ਯੂਪੀ ਚੋਂ, ਮੈਨੂੰ ਤਾਂ ਤੇਰਾ ਹਾਲ ਆ, ਤੇਰਾ ਵੀ ਯੂਪੀ ਵਾਲਾ ਲੱਗਦਾ।
ਯਾਰ ਮੈਂ ਤਾਂ ਦਾਲ ਪਾਣੀ ਬਣਾ ਲੈਂਦਾ, ਮੈਂ ਕਰਾਉਣਾ ਹੀ ਨਹੀਂ, ਲਾਈਫ ਟਾਈਮ ਹੀ ਨਹੀਂ ਕਰਾਉਣਾ।
ਅੱਛਾ, ਤੂੰ ਹਲੇ ਵੀ ਨਹੀਂ ਵਿਆਹ ਕਰਾਉਣਾ? ਇਹ ਫੇਰ ਕਹਣਾ ਸੁਪਨਿਆਂ 'ਚ ਸੱਪ ਆਉਂਦੇ, ਇੱਕ ਤਾਂ ਏਦਾਂ ਦੇ ਔਂਤ ਰਹਿ ਜਾ ਗਿਆ, ਫਿਰ ਮੈਂ ਤਾਂ ਰਹਿ ਗਿਆ।
ਉਹ ਜਮਾ ਓਏ ਗੱਲ ਸੁਣ, ਉਹ ਜਮਾ ਚੁੱਪ, ਮੇਰੀ ਗੱਲ ਸੁਣ, ਉਹ ਜ਼ਮਾਨੇ ਚੱਲ ਗਏ ਜਦੋਂ ਯੂਪੀ ਚ ਟਰੱਕ ਲੈਣ ਗਏ ਤਾਂ ਉਹ ਹੁਣ ਨਹੀਂ ਮਿਲਦੀ।
ਹੁਣ ਮਿਲ ਜਾਂਦੀਆਂ
ਹਾਂਜੀ ਮਿਲਦੀਆਂ।
ਜਿੱਥੇ ਆਪਣਾ ਕਾਲਾ ਨਹੀਂ ਰਹਿੰਦਾ
ਭੁੱਲ ਜਾਓ।
ਹਾਂ ਹਾਂ, ਕਾਲੇ ਕੇ ਡੌਨ ਕੇ
ਸਾਹਮਣੇ ਤੇ ਭਰਾ, ਉੱਥੇ ਸਾਲੇ ਮਿਲਦੀਆਂ। ਹਿਮਾਚਲ, ਆਹੋ ਹਿਮਾਚਲ ਤੋਂ ਨਹੀਂ ਆਹ ਕਾਲਾ।
ਕਾਲੇ ਡੌਨ ਨੂੰ ਲਿਆ, ਉਹ ਕਾਲੇ ਡੌਨ ਨੂੰ ਲਿਆ ਦੇ ਫੇਰ ਇੱਕ ਬੋਟੀ ਵਿਚਾਰੇ।
ਓਏ ਉਹ ਕਾਲਾ ਨਹੀਂ,
ਹਾਂ,
ਉਹ ਕਾਲੇ ਹੋਣੇ, ਉਹ ਡੌਨ ਹੋਣੀ ਤਾਂ ਇਹਨਾਂ ਦੇ
ਭਰਾ ਉਹ
ਉਹਨਾਂ
ਰਾਹ ਲੱਗੇ ਤਾਂ
ਸਾਲਾ ਉਹ
ਨੇ ਡੌਨ ਉਹਨਾਂ ਦੇ ਹੋਗਾ।
ਬੰਦੇ ਆਉਂਦੇ ਆ।
ਉਹਦਾ ਉਹ- ਉਹਦਾ ਫੇਰ ਵੀ ਸ਼ੀਸ਼ੇ ਹੱਥ ਲਈ ਫਿਰਦਾ ਆ।
ਉਹ ਪਤਾ ਨਹੀਂ ਹੋਇਆ, ਮੈਂ ਤਾਂ ਸਾਰੇ ਮੂੰਹ ਨਾਲ ਉਹਨਾਂ ਦੇ ਮੱਥੇ ਦੇਖ ਕੇ ਸਾਰਾ ਡਰ ਲੱਗਦਾ। ਕੁੜੀ ਕਿੱਦਾਂ ਪਿਆਰ ਚ ਪਾ ਜਾ, ਸਾਡੇ ਤਾਂ ਸਾਡੀ ਕੋਈ ਫਸੀ ਨਹੀਂ। ਆਈ ਤਾਂ ਜਾਲ ਦੀ ਕੀ, ਆਈ ਤਾਂ ਮੱਛੀਆਂ ਵਾਲੇ ਜਾਲ ਵੀ ਸੱਟ ਕੇ ਦੇਖ ਲੈ, ਕੋਈ ਪਿਆਰ ਦੇ ਵਿੱਚ ਆ ਨਹੀਂ ਰਹੀ ਮੱਛੀ, ਕੋਈ ਫਸ ਨਹੀਂ ਰਹੀ।
ਉਹ ਯਾਰ ਪਰ ਏਦਾਂ ਆ, ਉਹ ਕੁੜੀਆਂ ਦੀ ਨਾ ਧੋਖਾ ਦਿੱਤਾ, ਜਿੰਨਾ ਆਰਾਮ ਕੀਤਾ ਵਿਆਹ ਕਾਲੇ ਨੇ ਉਹਦਾ ਵੀ।
ਕਾ
ਕਿਉਂ
ਇੱਟਾਂ ਮਾਰ ਮਾਰ ਕੇ ਮੈਂ ਤੇ ਤੜਾ ਤੇ ਕਾਲੇ ਨੇ ਤਾਂ।
ਉਹ ਕਾਲਾ ਅਗਲੇ ਦੇ ਘਰੇ ਜਾ ਕੇ ਇੱਟਾਂ ਚਲਾਉਂਦਾ, ਜਿਹੜੀਆਂ ਕੁੜੀਆਂ ਨੂੰ ਚੀਟ ਕਰ ਦਿੰਦੀਆਂ।
ਨਹੀਂ, ਉਹ ਤੇ ਤੇਰਾ ਤੇਰਾ ਨਹੀਂ ਦਿਲ ਕਰਦਾ ਵਿਆਹ ਕਰਾਉਣ ਨੂੰ? ਮੈਂ ਇਹਨੂੰ ਤਾਂ ਪੁੱਛ।
ਵੇ ਚੰਮੇ,
ਤੇਰਾ
ਹਾਂ ਬਈ, ਨਾ ਐਵੇਂ ਕਰਾ ਲਾ ਵਿਆਹ।
ਵੇ ਚੰਮੇ, ਕਰਾ ਲਾ, ਕਰਾ ਲਾ, ਕਿਤੇ ਇਹਨਾਂ ਦੇ ਵੀ ਭਾਗ ਖੁੱਲ ਜਾਣ।
ਉਹ ਪਹਿਲਾਂ ਚੱਲ ਨਿਆਣਿਆਂ ਦੇ ਕਰ ਦਿੰਦੇ ਆ, ਨਿਆਣਿਆਂ ਦੇ ਕਰ ਦਿੰਦੇ ਚੱਲ ਐ ਹੋਊ ਹਨਾ।
ਆੜਾ ਤੈਨੂੰ ਤਾਂ ਰੀਬਨ ਕਟਾਉਣ ਵੇਲੇ ਬਣਾ ਬੰਦਾ ਮੋਹਰੇ ਕਰੇ।
ਵੇ ਕੋ ਸਰਮਾ,
ਇਹ ਏਦਾਂ ਦਾ ਬੰਦਾ ਐ ਅੱਖ ਜਿਹੀ ਨਾ ਦੇਖ ਲੈਂਦਾ।
ਵੇ ਕੋਈ ਸਰਮਾ ਪਾਉਣ ਵਾਲੀ ਆ ਜੂ ਇਹਨਾਂ ਦੇ, ਕਰਾ ਲਾ।
ਉਹ ਕਰਾ ਲਾ ਹੜਾ ਬਾਗੇ ਦੀ, ਉਹ ਤੋਂ ਹੀ ਪਵਾਉਣਾ ਪੈਣਾ, ਤੂੰ ਕਰਾ ਲਾ ਭਰਾਵਾ।
ਮਾਮਾ ਹੁਣ ਦੋ ਲਿਆ ਦਿੱਤੀਆਂ ਬਾਗੇ ਦੇ, ਹੈਪੀ ਦੀ ਹੈਗੀ ਆ।
ਆਹੋ ਤਾਂ ਦੋ ਆ
ਤੂੰ ਵੀ ਕਰਾ ਲਾ।
ਫੇਰ
ਗਏ ਯਾਰ ਮਾਮਾ, ਦੋ ਇੱਕ ਤੇਰੀ ਆ ਗਈ, ਕੋਈ ਸਾਲਾ ਘਾਟਾ ਪੈਣ ਲੱਗਾ।
ਮੇਰੇ ਵਾਲੀ ਤਾਂ ਤਿਆਰ ਕੀ ਲਾਊਗੀ ਬੱਤੇ ਉਹਦੇ।
ਇੱਕ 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 ਸਰੰਜ ਦਾ ਉਹਦਾ ਕੀ ਕਹਿੰਦੇ ਹੁੰਦੇ ਆ, ਸਰਮ ਚ ਹੋਰ ਵੱਧ ਪਾ ਜਾਊ।
ਆਹੋ ਪੰਜ ਸੌ ਰੁਪਈਆ ਤੁਸੀਂ ਲੈ ਲਿਓ।
ਮੇਰੇ ਵਾਲੀ ਦਾ ਟੀਕਾ ਟੂਕਾ ਲਾਉਣ ਵਾਲੀ ਕੋਈ ਨਹੀਂ ਆ।
ਉਹ ਮੈਂ ਤਾਂ ਭਾਬੀ ਨੂੰ ਕਿਹਾ ਕਿਹੜੇ ਹੈਪੀ ਨੇ ਤੈਨੂੰ ਭੱਖੀਆਂ ਝੱਲੀਆਂ ਚੁੱਲ੍ਹੇ ਮੂਹਰੇ ਬੈਠੇ ਨੂੰ, ਜਿਹੜਾ ਉਹਦਾ ਡੋਲਾ ਚੜਾਤਾ ਮੇਰਾ ਹੀ ਚੜਾ ਦੇ, ਮੈਂ ਇੰਨਾ ਤੁਹਾਡਾ ਕਰਦਾ ਨਹੀਂ ਤਾਂ ਮੈਂ ਉਹਦਾ ਯਾਰ ਮੈਨੂੰ ਯਾਰ ਤੁਹਾਨੂੰ ਲੱਗਦਾ ਨਹੀਂ ਕਿ ਗੋਪੀ ਸਾਰੀ ਦਿਹਾੜੀ ਮੱਝਾਂ ਚ, ਪਤਾ ਕੀ ਹੈ, ਤੂੰ ਚਲਾਉਂਦਾ ਗੱਡੀ ਗੁੱਡੀ ਬਾਹਰ ਏਦਾਂ ਦੇਖਦਾ ਵੇਖਦਾ ਤਾਂ ਇਹ ਤੇਰੇ ਨਜ਼ਾਰੇ ਆ। ਆਈ ਸਾਰੀ ਦਿਹਾੜੀ ਉੱਥੇ ਗੋਖੇ 'ਚ ਮੱਥਾ ਮਾਰੀਦਾ
ਤਾਂ ਹੀ ਤਾਂ ਮੈਂ ਕਹਿੰਦਾ ਯੂਪੀ ਤੋਂ ਲੈ ਆਉਣਾ, ਆਪ ਹੀ ਕੰਮ ਕਰੀ ਜਾਣਾ ਬਥੇਰਾ। ਤੂੰ ਨਾਲ ਦਾ ਕੁੜਤਾ ਪਜਾਮਾ ਪਾ ਕੇ ਯਾਰ ਬੈਠਾ ਰਹਿਣਾ।
ਤੂੰ ਤੇ ਤੂੰ ਤੂੰ ਕਿੱਥੋਂ ਲਿਆਉਣੇ ਆ?
ਏਦਾਂ ਦੇ ਨਾਲੋਂ ਸਾਲਾ ਛੜਾ ਰਹਿਣਾ ਮਨਜ਼ੂਰ ਆ।
ਤੂੰ ਕਿੱਥੋਂ ਲਿਆਉਣੇ ਆ?
ਮੈਂ ਲੈ ਆਊਂ, ਮੈਂ ਵੀ ਕਿਤੇ ਪਰ ਵਿਆਹ ਕਰਾਉਂਗਾ ਲਿਆਉਂਗਾ ਮੈਂ।
ਚੰਗਾ ਹੋ ਰਿਹਾ ਤੇਰਾ ਇੱਥੇ ਫੇਰ ਤੈਂ ਫਿਰ ਮੇਰੇ ਵਾਂਗੂ ਮੈਂ ਤੇ ਕੰਧਾਂ ਸਿਰ ਮਾਰਨੇ ਕਰਾ ਲਾ।
ਮੈਂ ਨਹੀਂ ਮਾਰਦਾ ਭਰਾ, ਮੇਰੀ ਉਮਰ ਲੰਘ ਗਈ ਆ ਕੰਧਾਂ ਸਰ ਲਾਉਣ ਵਾਲੀ।
ਤੇ ਉੱਤੇ ਸਾਲੇ ਪੰਜ ਸੱਤ ਲਈ ਫਿਰਦਾ, ਤੈਂ ਵੀ ਮਾਰਨੀਆਂ ਕੰਧਾਂ 'ਚ ਸਿਰ ਤਾਂ ਤੇਰਾ ਤਾਂ ਸਰਦਾ ਭਰਾ, ਤੇਰਾ ਸਰਦਾ, ਮੇਰਾ ਸਰਦਾ ਨਹੀਂ। ਮੈਨੂੰ ਪਤਾ ਸਵੇਰ ਨੂੰ ਕੋਈ ਉੱਠੇ ਜਾਨ ਉੱਠੋ, ਗੁੱਡ ਮਾਰਨਿੰਗ ਹੋ ਗਈ, ਚਾਹ ਲੈ ਕੇ ਆਹਾ ਓਏ ਉੱਠੋ ਉਧਰੋਂ ਬੁੜਾ ਤਾਕੀ ਗੋਪੀ ਉੱਠ, ਟਾਈਮ ਹੋ ਗਿਆ, ਗੋਹਾ ਠਾ, ਬਸ ਆਹ ਗੱਲਾਂ ਹੈ।
ਇਹ ਥੋੜਾ ਟਾਈਮ ਹੀ ਹੁੰਦਾ ਹੁੰਦਾ ਬੋਲੋ ਪੁੱਛ, ਬਾਅਦ ਚੋਂ ਨਹੀਂ ਹੁੰਦੀ,
ਉਹ ਸਾਲੇ ਬੁੜੇ, ਉਹ ਮੈਂ ਰੱਖ ਲੈਣੀ ਆ, ਮੈਨੂੰ ਪਤਾ। ਮੈਂ ਜਨਾਨੀ, ਮੈਂ ਤੈਨੂੰ ਦੱਸਤਾ, ਛੜਾ ਵਿਆਹ ਹੋਵੇ ਨਾ ਫੁੱਲਾਂ ਵਾਂਗੂ ਜਨਾਨੀ ਆਪਣੀ ਕੋਲ ਰੱਖਦਾ, ਕਾਂਡ ਫੁੱਲਾਂ ਦੇ ਰਹਿੰਦੀ ਆ, ਤੈਨੂੰ ਨਹੀਂ ਪਤਾ।
ਬਾਅਦ ਚੋਂ ਨਹੀਂ ਹੁੰਦੀ ਹੈਗੀ। ਇਹ ਥੋੜਾ ਟਾਈਮ ਹੀ ਹੁੰਦਾ।
ਉਹ ਨਹੀਂ ਯਾਰ ਜੰਮੇ, ਤੈਨੂੰ ਨਹੀਂ ਪਤਾ, ਇਹ ਬੁੜੇ ਜਾਨੀ।
ਚੰਮਾ
ਮੈਂ ਮੈਂ ਮੈਨੂੰ ਨਹੀਂ ਪਤਾ, ਮੇਰਾ ਕਰੋ। ਮੈਂ ਤਾਂ ਐਵੇਂ ਭੈਣ ਤੇਰੇ ਮਗਰ ਲਾ ਕੇ ਪਛਤਾਉਣਾ ਸਾਲਾ ਵਿਆਹ ਨਹੀਂ ਕਰਾਉਣਾ।
ਜਦੋਂ ਕਹਿਣਾ ਗੋਪੀ ਵਿਆਹ ਕਰਾ ਲੈ, ਮੈਂ ਨਹੀਂ ਕਰਾਉਣਾ।
ਆ ਚੰਮੇ ਨੇ ਕਰਾਇਆ, ਇਹਨੇ ਕਹਿਣਾ,
ਅੱਛਾ, ਤੁਹਾਡੀ ਕਿਹੜਾ ਜੀਭ ਨੂੰ ਦੰਦਰ ਪੈ ਗਈ, ਦੁਬਾਰਾ ਕਹਿ ਦੋ।
ਇਹੀ ਕਹਿੰਦਾ ਚੰਮੇ ਨੇ ਕਰਾਇਆ, ਅਸੀਂ ਹੋਰ ਦੀ ਕਰਾਈਏ।
ਓਏ ਇਹਨੇ ਪੰਪ ਦਿੱਤੇ ਉੱਥੇ ਕਿੱਥੇ ਚਾਰ ਯਾਰਾਂ ਦੋਸਤਾਂ 'ਚ ਬਹਿ ਕੇ ਮੈਂ ਇਹਦੀਆਂ ਸੁਣਦਾ ਰਿਹਾ, ਵਿਆਹ ਨਹੀਂ ਕਰਾਉਣਾ, ਵਿਆਹ ਨਹੀਂ ਕਰਾਉਣਾ। ਵਿਆਹ ਕਰਾਉਣਾ ਕਿਉਂ ਨਹੀਂ, ਪਹਿਲਾਂ ਗੱਲ ਤਾਂ ਦੱਸੋ ਸਾਲਿਓ।
ਪੰਜਾਹ ਇਕਵੰਜਾ ਸੌ ਰੁਪਈਆ
ਚੰਮੇ ਸਾਡੇ ਮਾਮੇ ਲਈ ਲੱਭ ਲਾ।
ਤੇ ਕੁੜਤਾ ਪਜਾਮਾ ਮੈਨੂੰ ਦੇ ਲੈ, ਤੇਰਾ ਮੇਰਾ ਤਾਂ ਹੋਇਆ ਹੀ ਲੈ।
ਯਾਰ ਇਕਵੰਜਾ ਸੌ ਜ਼ਿਆਦਾ ਨਹੀਂ ਕਹਿੰਦਾ, ਇਕਵੰਜਾ ਰੁਪਈਏ ਕਹਿ ਦਿੰਦਾ।
ਲੈ ਪਰ ਲਿਆਉਣੀ ਫੁੱਲ ਆ ਗਈ ਆ।
ਆ ਇਕੱਠੇ ਕਰ
ਨਹੀਂ ਭਰਾਵਾ, ਤੂੰ ਕੰਡੇ ਵਰਗੀ ਲਿਆ ਦੇ, ਫੁੱਲ ਵਾਲੀ ਲੈਣ ਦੇ, ਉਹ ਵੀ ਚੱਲ।
ਜਾ ਹੁਣ ਗੱਟੇ ਜਾਂ ਸਮੈਲ ਨਹੀਂ ਜਾਣੀ ਹੱਥਾਂ 'ਚ ਇਹਦੀ ਕਾਹਦੀ ਯਾਰ। ਪਹਿਲਾਂ ਉਹ ਆ, ਉਹ ਸੀਗੇ ਇੱਥੇ ਸਾਰੇ, ਉਹਨਾਂ ਨੇ ਮੈਨੂੰ ਮੀਟ ਬਣਾਉਣ ਤੇ ਹੀ ਰੱਖਿਆ। ਗੱਠੇ ਕੱਟ, ਜੇ ਪੈਸੇ ਨਹੀਂ ਪਾਉਣੇ ਸਾਰਾ ਗੱਠੇ ਤੇ ਤੋਂ ਕਢਾਉਣੇ, ਭਾਂਡੇ ਤੇ ਤੋਂ ਮਜਾਉਣੇ। ਏਦਾਂ ਦੀ ਤਾਂ ਸਾਰੀ ਜ਼ਿੰਦਗੀ ਰਹੀ। ਹੁਣ ਆ ਹੁਣ ਤੁਹਾਡੇ ਲਈ ਆ। ਨਹੀਂ, ਮੈਂ ਚਿਕਨ ਚਿਕਨ ਵਧੀਆ ਬਣਾ ਲੈਣਾ, ਮੈਂ ਖਾਂਦਾ ਘੱਟ ਆ, ਮੈਂ ਖਾਂਦਾ ਨਹੀਂ, ਮੈਂ ਆਪਣੀ ਜਨਾਨੀ ਨੂੰ ਵਧੀਆ ਤੜਕੇ ਤੜਕੇ ਲਾ ਕੇ ਦਊਂਗਾ।
ਆ ਗਿਆ ਮੇਰਾ ਘੰਟਾ।
ਨਹੀਂ ਤੈਨੂੰ ਹੁਣ ਕੀ ਹੋਇਆ, ਡਿਪਰੈਸ਼ਨ ਦੀ ਮਰੀਜ਼ ਲੱਗਦੀ, ਕੰਨੇ ਤੇਰੇ ਘਟੇ ਆ।
ਦੁੱਖਦੇ ਆ, ਤਾਰ ਤਾਰ ਵੱਜਦੇ। ਤੂੰ ਬੋਲਦਾ ਬਹੁਤ ਹੁਣ।
ਯਾਰ ਬੋਲਦਾ ਤੁਹਾਡੇ ਕਰਤੂਤਾਂ ਨੂੰ ਬੋਲਦਾ, ਨਿਆਣੇ ਤਾਂ ਕਹਿੰਦੇ ਹੀ ਹੁੰਦੇ ਆ ਮੈਂ ਕਰਾਉਣਾ ਨਹੀਂ। ਤੁਸੀਂ ਨਿਆਣੇ ਦੇ ਕਦੋਂ ਮਗਰ ਲੱਗੇ? ਨਹੀਂ, ਤੁਸੀਂ ਨਿਆਣੇ ਦੇ ਕਦੋਂ ਮਗਰ ਲੱਗੇ?
ਓ ਯਾਰ ਨਾ ਵਧੀਆ
ਤੁਸੀਂ ਤੁਸੀਂ ਦੱਸੋ, ਤੁਸੀਂ ਮੈਨੂੰ ਕਿਹੜੀ ਕਰਤੂਤ ਨਾਲ ਨਿਆਣੇ ਦੇ ਮਗਰ ਲੱਗੇ?
ਖਾਂਦੇ ਆਪਾਂ
ਇਹਨਾਂ ਨਿਆਣਿਆਂ ਦੇ ਮਗਰ ਨਹੀਂ ਲੱਗੇ, ਨਿਆਣੇ ਤਾਂ ਬਹੁਤ ਆ ਕਹਿੰਦੇ ਦੋ ਮਾਰਦੀ ਤੂੰ ਮੇਰੇ ਕੰਨਾਂ ਦੇ, ਕੰਨਾਂ ਤੇ ਦੋ ਮਾਰਦੀ ਕੰਨਾਂ।
ਕੰਨਾਂ ਤੇ ਤੁਸੀਂ ਖਾਂਦੇ ਆ।
ਚੱਲ ਗਾ, ਤੈਨੂੰ ਮੈਂ ਵਿਆਹੁਣਾ ਉੱਥੇ ਫਲਾਨਾ ਤਾਂ ਅੰਕੜਾ ਲੈ ਲੈ। ਹੁਣ ਬੈਠੇ ਆ ਅਸੀਂ ਇੱਥੇ ਕੰਨਾਂ ਨਾਲ ਸੈਰ ਲਾ ਕੇ।
ਯਾਰ, ਹੁਣ ਤਾਂ ਤੇਰੇ ਮੂੰਹ ਤੇ ਥੋੜੀ ਰੌਣਕ, ਮੂੰਹ ਤੇਰਾ ਕਿੱਦਾਂ ਦੇ ਕੁੱਚੀ ਮੂੰਹ ਕਿੱਦਾਂ ਮੂੰਹ ਹੁਣ ਤਾਂ ਠੀਕ ਹੈ, ਹੁਣ ਤਾਂ ਤੇਰੇ ਮੂਛਾਂ ਮਾਛਾਂ ਹੈਗੀਆਂ।
ਨਹੀਂ, ਉਹ ਤਾਂ ਪਹਿਲਾਂ ਸੀ, ਹੁਣ ਤਾਂ ਮੈਂ ਹੁਣ ਤਾਂ ਮੈਂ ਫੇਸ ਬਿਊਟੀ ਯਾਰ ਮੇਰੀ ਚਮਕਦੀ, ਸਾਈਡ ਪੋਜ਼ ਮੇਰਾ ਬਹੁਤ ਘੈਂਟ ਆਉਂਦਾ ਫੋਟੋ ਦੇ ਵਿੱਚ। ਨਹੀਂ ਕਰੋ ਕੁਛ ਹੀਲਾ ਵਸੀਲਾ ਕਰੋ। ਅੱਜ ਉਹ ਭੁੰਡੀ ਕੇ ਵਿਆਹ ਆ, ਚੈੱਕ ਗੁਰੂ ਸਾਰੇ ਗਰਮੀਆਂ 'ਚ ਵਿਆਹ ਕਰਾਈ ਜਾਂਦੇ, ਸੌਣ ਮਹੀਨੇ ਕਿਸੇ ਦਾ ਵਿਆਹ ਨਹੀਂ ਹੁੰਦਾ, ਉਹਨੀ ਸੌਣ ਮਹੀਨੇ ਵਿਆਹ।
ਉਮਰ ਹੋ ਗਈ ਛੇ ਸਾਲ ਰੋਕ ਲਾ ਹਲੇ, ਛੇ ਸਾਲ ਰੋਕ ਲਾ ਹਲੇ, ਘੱਟ ਤੋਂ ਘੱਟ ਕਿੰਨੇ ਸਾਲ ਖੜਦਾ
ਉਹ ਕਹਿੰਦਾ ਉਮਰ ਬਹੁਤ ਥੋੜੀ ਆ ਹਲੇ, ਤੈਨੂੰ ਅਜੇ ਵੀ ਰੱਖਣਾ ਚਾਹੁੰਦਾ ਛੜਾ।
ਤੂੰ ਕਹਿੰਦਾ ਛੇ ਸਾਲ ਮੈਂ ਹੋਰ ਰੁਕਾ,
ਕਹਿੰਦਾ ਉਮਰ ਥੋੜੀ ਆ।
ਨਾ
ਸਾਲੇ ਮੇਰੇ ਨਿਆਣੇ ਲੋਕਾਂ ਨੇ ਵਿਆਹੁਣੇ ਆ ਜਦੋਂ ਮੈਂ ਬੁੱਢਾ ਹੋ ਗਿਆ।
ਭਰਾਵਾ, ਉਮਰ ਦਾ ਉਨੱਤੀ ਸਾਲ ਹਲੇ ਹੈ ਨਹੀਂ।
ਮੈਂ ਯਾਰ ਉਨੱਤੀ ਓਨਲੀ, ਤੇਰੀ ਕਿੰਨੀ ਆ?
ਨਾ ਮੈਂ ਮੈਂ ਸਾਲ ਘੱਟ ਹੈ ਤੈਨੂੰ।
ਚੱਲ ਸਾਰਾ ਤਾਂ ਉਨੱਤੀ ਇਹਦੀ
ਤੇਰੀ ਤੀਹ।
ਉਨੱਤੀ।
ਉਹ ਯਾਰ ਉਹ ਮੈਨੂੰ ਸਮਝ ਨਹੀਂ ਤੁਸੀਂ ਕਿਹੜੀ ਅਸੀਂ ਭਸਮ ਖਾਂਦੇ ਆ, ਉਦਾਂ ਦੇ ਪਏ ਆ, ਢਾਲਦੇ ਹੀ ਨਹੀਂ ਹੈ।
ਬਿਊਟੀ ਕਾਇਮ ਰੱਖੀ ਮੈਂ,
ਉਹ ਮੇਰੀ ਗੱਲ,
ਜਿੱਦਾਂ ਡਿੱਗਣੇ ਆ ਸਿੱਧੇ ਬੀਚ ਤੇ ਡਿੱਗਣੇ ਆ।
ਰਗੜਾ ਲਾ ਕੇ ਸਦਾਈ ਬਣਾ ਕੇ ਪੀ ਕੇ ਆਇਆ, ਦੇਖ ਲਾ।
ਬਸ ਹੁਣ ਮੈਂ ਵੀ ਲਿਆਇਆ ਹੀ ਲੈ ਸਧੇਰਾ, ਮੈਂ ਵੀ ਹੁਣ ਰਗੜਾ ਹੀ ਲਾ ਲਾ ਪੀਆ ਕਰਨਾ।